ਤੇ ਭੈਣੇ ਸੱਸ ਤਾਂ ਕਰਦੀ ਹੋਊਗੀ ਤੇਰਾ ਫਿਰ?
ਕਿੱਥੇ ਕਰਦੀ ਹੈ ਵੀਰੇ, ਆ ਰਹਿੰਦੀ ਖੁੰਦੀ ਮੇਰੀ ਨਣਦ ਉਰੇ ਆ ਕੇ ਬਹਿ ਗਈ। ਤੁਸੀਂ ਦੇਖ ਹੀ ਲਿਆ ਅੱਜ ਇੱਕ ਰੁਪਈਆ ਤੱਕ ਨਹੀਂ ਦੇ ਕੇ ਤੋਰਿਆ ਵੀ ਤੁਸੀਂ ਕੁੜੀ ਨੂੰ ਆਪ ਤਾਂ ਨਹੀਂ ਚੱਕਦੀ, ਮੈਨੂੰ ਪੈਸੇ ਤਾਂ ਦੇ ਦਿਓ। ਮੈਨੂੰ ਤਾਂ ਬਸ਼ਰਮੀ ਆਉਂਦੀ ਹੈ, ਹਸਪਤਾਲ 'ਚ ਪੈਸੇ ਮੇਰੇ ਤੁਸੀਂ ਦਿੱਤੇ ਐ।
ਨਹੀਂ ਨਹੀਂ, ਉਹ ਤਾਂ ਕੋ- ਕੋਈ ਗੱਲ ਨਹੀਂ। ਮੈਂ ਕਿਹਾ ਸੀ ਨਾਲੇ ਵੀ ਮੇਰੇ ਨਾਲ ਪੜਨ ਲਾ ਦੋ ਲਵਪ੍ਰੀਤ ਨੂੰ। ਉਹੀ ਗੱਲ ਆਹ ਦੇਖ ਲਓ, ਯੂਕੇ ਚੱਲਿਆ ਮੈਂ, ਸੈੱਟ ਆ ਉਹਦੀ ਲਾਈਫ 'ਚ।
ਚੱਲ ਵਧੀਆ ਗੱਲ ਹੈ ਵੀਰੇ, ਤੂੰ ਤਾਂ ਸੈੱਟ ਹੋ ਗਿਆ। ਮਾਂ ਇਹ ਨਹੀਂ ਮੰਨੀ, ਮੈਂ ਵੀ ਬਹੁਤ ਹਾੜੇ ਕੱਢੇ ਸੀ, ਮਾਂ ਪੜਾ ਦੋ, ਪੜਾ ਦੋ, ਪੜਾ ਦੋ। ਬਸ ਉਹਨਾਂ ਨੇ ਇੱਕੋ ਗੱਲ ਤੇ ਰੱਟ ਲਾਈ ਸੀ, ਅੱਜ ਕੱਲ ਜ਼ਮਾਨਾ ਨਹੀਂ ਵਧੀਆ, ਐ ਨਹੀਂ ਹੈਗਾ, ਜੇ ਨਹੀਂ ਹੈਗਾ। ਅੱਜ ਭੋਗਣੀਆਂ ਪੈਂਦੀਆਂ ਨੇ ਮੈਨੂੰ।
ਕੋਈ ਨਹੀਂ, ਚਲੋ। ਤੇ ਭੈਣੇ ਮੇਰੀ ਗੱਲ ਸੁਣ, ਰੋਟੀ ਪਾਣੀ ਤਾਂ ਦੇਖ ਤੂੰ ਬਣਾ ਹੀ ਲੈਣੀ ਐ, ਤੇ ਇੱਕ ਕੰਮ ਹੀ ਕਰਿਆ ਕਰ, ਅਸੀਂ ਚਾਰ ਜਣੇ ਆ, ਮੈਂ ਆ ਤੇ ਮੇਰੇ ਸਰ ਨੇ, ਤੂੰ ਸਾਡਾ ਟਿਫਨ ਪੈਕ ਕਰ ਦਿਆ ਕਰ, ਨਾਲੇ ਤੇਰਾ ਗੁਜ਼ਾਰਾ ਹੋਇਆ ਕਰੂ।
ਹਾਂ ਵੀਰੇ।
ਜਿਹੜੇ ਮੈਂ ਪੈਸੇ ਉਧਰ ਦੇਣਾ ਤੈਨੂੰ ਦੇ ਦਿਆ ਕਰੂੰਗਾ, ਨਾਲੇ ਤੇਰਾ ਗੁਜ਼ਾਰਾ ਹੋਇਆ ਕਰੂ। ਵੈਸੇ ਵੀ ਮੈਂ 12 15000 ਰੁਪਏ ਉਧਰ ਦਿੰਨਾ ਹੀ ਆ, ਜਿਹੜੇ ਢਾਬੇ 'ਚ ਕਰਾਉਣਾ ਪੈਕ, ਉਹੀ ਤੂੰ ਕਰ ਦਿਆ ਕਰੀ।
ਮੈਂ ਤਾਂ ਬਣਾ ਦਿਆ ਕਰੂੰਗੀ ਵੀਰੇ, ਮੇਰਾ ਕਿਹੜਾ ਜ਼ੋਰ ਲੱਗਦਾ ਹੈ। ਘਰੇ ਵੀ ਤਾਂ ਰੋਟੀ ਪਾਣੀ ਕਰਦੇ ਹੀ ਆ, ਨਾਲੇ 2 ਰੁਪਈਏ ਬਣ ਜਾ ਕਰਨਗੇ।
ਹੂੰ।
ਪਰ ਐ ਨਹੀਂ ਪਤਾ ਇਹ ਦੋਵੇਂ ਜਣੀਆਂ ਮੰਨਣਗੀਆਂ ਕਿ ਨਾ, ਜਵਾਬ ਦੇ ਦੇਣ ਮੈਨੂੰ ਲੱਗਦਾ।
ਕਿਉਂ ਮੰਨਣਗੀਆਂ ਕਿਉਂ ਨਹੀਂ? ਘਰੇ ਵੇ ਕੀ ਕਰਨਾ ਕੰਮ, ਆਪਾਂ ਕਿਹੜਾ ਕੋਈ ਬਾਹਰ ਜਾਣਾ। ਲੈ ਬੁਲਾਓ, ਮੈਂ ਕਰਦਾ ਗੱਲ ਉਹਨਾਂ ਨਾਲ, ਤੁਸੀਂ ਬੁਲਾਓ।
ਲੈ ਨੀ ਕੁੜੀਏ, ਆਂਦਾ ਇਹਨੂੰ ਬਰਾਬਰ ਮੰਜੇ ਤੇ ਬਿਠਾਈ ਬੈਠੀ ਐ।
ਕੋਈ ਨਾ, ਪਹਿਲਾਂ ਨੂੰ ਮੈਂ ਜਾ ਕੇ ਐਂ ਤਾਂ ਪੁੱਛਾਂ ਵੀ ਕਿਉਂ ਚੀਕੀ ਜਾਂਦੀ ਹੈ ਇਹ। ਹਾਂ ਦੱਸ, ਕਿਉਂ ਚੀਕੀ ਜਾਂਦੀ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਮਾਂ, ਇਹ ਅਰਸ਼ ਹੈ, ਮੇਰੇ ਚਾਚੇ ਦਾ ਮੁੰਡਾ ਆਪਣੇ ਇੱਥੇ ਡਿਸਪੈਂਸਰੀ 'ਚ ਲੱਗਿਆ ਹੋਇਆ ਹੈ।
ਫੇਰ
ਨਬੂ ਨੂੰ ਦਵਾਈ ਇਸੇ ਨੇ ਦਿੱਤੀ ਹੈ।
ਅਸੀਂ ਕੀ ਕਰੀਏ ਫਿਰ?
ਫਿਰ ਅਸੀਂ ਕੀ ਕਰੀਏ
ਇਹਨਾਂ ਨੇ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਕੀ ਗੱਲ ਕਰਨੀ ਆ?
ਦੱਸ ਭਾਈ।
ਮਾਸੀ ਜੀ, ਮੈਂ ਇਹ ਕਹਿੰਦਾ ਸੀ, ਅਸੀਂ ਚਾਰ ਜਣੇ ਹੁੰਨੇ ਆ, ਮੈਂ ਤੇ ਤਿੰਨ ਸਾਡੇ ਸਰ ਹੁੰਦੇ ਆ, ਤੇ ਅਸੀਂ ਰੋਟੀ ਪੈਕ ਕਰਾਉਂਦੇ ਹੁੰਨੇ ਆ ਵੈਸੇ ਢਾਬੇ ਤੋਂ ਬਾਹਰੋਂ, ਸਾਨੂੰ ਲੋੜ ਹੁੰਦੀ ਹੈ ਨਾ ਦੁਪਹਿਰ ਵੇਲੇ, ਤਾਂ ਜੇ ਲਾਪਰੀ ਤੋਂ ਟਿਫਨ ਪੈਕ ਕਰ ਦਿਆ ਕਰੂਗੀ ਸਾਡਾ, ਤੇ ਉਹੀ ਪੈਸੇ ਅਸੀਂ ਭੈਣ ਨੂੰ ਦੇ ਦੇ ਕਰਾਂਗੇ।
ਅੱਛਾ, ਤੂੰ ਕੁਝ ਜ਼ਿਆਦੇ ਸਿਆਣਾ ਨਹੀਂ? ਰਾਸਣ ਸਾਡਾ ਲੱਗੇ, ਪੈਸੇ ਇਹ ਕਮਾਵੇ। ਕਿਉਂ ਮੇਰੇ ਬਰੇ ਉਤ ਗਏ ਨੇ?
ਦੇਖ ਲਿਆ ਮੈਂ ਇਹਦੀ ਚਲਾਕੀਆਂ, ਨਾਲ ਤਾਂ ਬਹਾਨੇ ਨਾਲ ਤੋਰਾ ਫੇਰਾ ਕਰਾਇਆ ਕਰੂਗੀ ਤੇ ਨਾਲੇ ਪੈਸੇ ਕਮਾਉਣ ਦੀ ਗੱਲਾਂ ਕਰਦੀ ਆ। ਸਾਨੂੰ ਨਹੀਂ ਲੋੜ ਹੈ ਜੀ ਕਮਾਈ ਦੀ।
ਉਹ ਨਹੀਂ ਜੀ ਨਹੀਂ, ਇਹ ਘਰੇ ਬਣਾਇਆ ਕਰੂਗੀ ਖਾਣਾ ਤੇ ਅਸੀਂ ਤਾਂ ਆਪਣਾ ਬੰਦਾ ਭੇਜ ਦਿਆ ਕਰਾਂਗੇ ਨਾ
ਨਾ ਬਾਈ, ਸਾਡੇ ਘਰੇ ਕੋਈ ਬੰਦਾ ਹੈ ਨਹੀਂ। ਅਸੀਂ ਨਾ ਲੋਕਾਂ ਤੋਂ ਗੱਲਾਂ ਨਹੀਂ ਸੁਣਨੀਆਂ ਹੈਗੀਆਂ ਵੀ ਵੰਨ ਸਵੰਨੇ ਬੰਦੇ ਆਉਂਦੇ ਨੇ। ਸਾਨੂੰ ਨਹੀਂ ਲੋੜ ਇਹਦੀ ਇਹੋ ਜਿਹੀ ਕਮਾਈ ਦੀ।
ਕੋਈ ਨਾ, ਤੁਸੀਂ ਪੈਸੇ ਫਿਰ ਅੱਧੋ ਅੱਧ ਕਰ ਲਿਆ ਕਰਿਓ।
ਲੈ ਅੱਧੋ ਅੱਧ ਕਰ ਲਿਆ ਕਰਾਂ ਪੈਸੇ। ਕਿਉਂ, ਕੀ ਗੱਲ ਬਈ, ਤੂੰ ਸਰਪੰਚ ਹੈਗਾ? ਸਾਰੇ ਪੈਸੇ ਦੇਵੇ ਤਾਂ ਤਾਂ ਗੱਲ ਬਣੇ, ਤੂੰ ਤਾਂ ਆਪ ਹੀ ਵੰਡੀਆਂ ਪਾਉਣ ਲੱਗ ਗਿਆ। ਕੀ ਗੱਲ ਹੈ, ਮੇਰੇ ਘਰੇ ਨਹੀਂ ਰਹਿੰਦੀ?
ਚਲੋ ਕੋਈ ਗੱਲ ਨਹੀਂ ਮਾਂ, ਮੈਂ ਤੁਹਾਨੂੰ ਸਾਰੇ ਪੈਸੇ ਦੇ ਦਿਆ ਕਰੂੰਗੀ, ਮੈਨੂੰ ਪੈਸੇ ਦੀ ਕੋਈ ਭੁੱਖ ਨਹੀਂ। ਮੈਨੂੰ ਤਾਂ ਐਂ ਆ ਬਸ ਨਾਲੇ ਤਾਂ ਮੇਰਾ ਦਿਲ ਲੱਗਿਆ ਰਿਹਾ ਕਰੂ ਰੋਟੀ ਬਣਾਉਣ 'ਚ, ਨਾਲੇ ਆਹ ਕੁੜੀ ਦਾ ਕੁਝ ਬਣ ਜੂਗਾ, ਅੱਗੇ ਦਾ ਵਿਆਹ ਵੀ ਕਰਨਾ ਵੱਡੀ ਹੋਈ ਦਾ।
ਦੇਖ ਲਾ ਮਾਂ, ਹੁਣ ਤੇ ਤਾਂ ਰੋਟੀ ਬਣਾਉਣ 'ਚ ਦਿਲ ਲੱਗ ਜਾ ਕਰੂ। ਜਦੋਂ ਮਾਂ ਤੈਨੂੰ ਹਜ਼ਾਰ ਵਾਰੀ ਹਾਕਾਂ ਮਾਰਦੀ ਵੀ ਰੋਟੀ ਦੇ ਦੇ, ਉਦੋਂ ਤਾਂ ਤੂੰ ਫੜਾਉਂਦੀ ਨਹੀਂ।
ਦੀਦੀ ਪਲੀਜ਼ ਮੇਰੇ ਭਾਈ ਸਾਹਮਣੇ ਤਾਂ ਨਾ ਜਲੂਸ ਕੱਢੋ ਤੁਸੀਂ ਮੇਰਾ।
ਤੂੰ ਹੈ ਹੀ ਆ ਇੰਨੇ ਕੁ ਦੇ ਲਾਇਕ ਹੈ। ਚੱਲ ਕੋਈ ਨਾ ਭਾਈ, ਸੋਚ ਕੇ ਦੱਸਾਂਗੇ। ਐ ਐ ਮੈਂ ਸਲਾਹ ਵੀ ਕਰੂੰਗੀ ਨਾ ਮੇਰੀ ਕੁੜੀ ਨਾਲ ਤੇ ਮੇਰੇ ਜਵਾਈ ਨਾਲ।
ਚਲੋ ਠੀਕ ਹੈ ਭੈਣੇ, ਮੈਂ ਚੱਲਿਆ ਫਿਰ। ਮੈਨੂੰ ਦੱਸ ਦਿਓ ਸੋਚ ਕੇ
ਆ ਆਜੋ ਵੀਰੇ ਆਪਾਂ ਚੱਲਦੇ ਆਂ। ਕੋਈ ਨਾ ਮੈਂ ਛੱਡ ਕੇ ਆਉਣੀ ਆ।
ਚੱਲ ਚੰਗਾ ਮਾਂ।
ਠੀਕ ਹੈ ਜੀ।
ਠੀਕ ਹੈ ਭਾਈ।
ਆ ਜਾਂਦੇ।
ਮਾਮੇ ਆਈ ਗੇਟ ਤੱਕ ਛੱਡਿਆ ਵਾ।
ਭੈਣੇ, ਕਿਹੋ ਜਿਹੇ ਨੇ ਇਹ ਦੋਵੇਂ ਜਣੀਆਂ?
ਬਸ ਵੀਰੇ, ਇਹਨਾਂ ਦੀ ਸੋਚ ਇਹੀ ਜੀ ਹੈ, ਇਹਨਾਂ ਨੂੰ ਤਾਂ ਆਈਆਂ ਬਸ ਘਰੇ ਕੰਮ ਕਰੀ ਜਾਓ।
ਤੇ ਬਰਦਾਸ਼ਤ ਕਿਵੇਂ ਕਰਦੀ ਤੂੰ ਇਹਨਾਂ ਨੂੰ? ਮੈਨੂੰ ਤਾਂ ਐ ਨਹੀਂ ਸਮਝ ਲੱਗਦੀ।
ਕੀ ਕਰਾਂ ਵੀਰੇ, ਬਰਦਾਸ਼ਤ ਕਰਨ ਨੂੰ ਮੇਰਾ ਕਿਹੜਾ ਦਿਲ ਕਰਦਾ ਹੈ? ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ। ਨਾਲੇ ਕਹਿੰਦੇ ਨਹੀਂ ਹੁੰਦੇ, ਹਾਲਾਤ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦੇ ਨੇ।
ਇਹ ਸਭ ਕੁਝ ਤੇਰੇ ਨਾਲ ਪਹਿਲਾਂ ਤੋਂ ਹੀ ਕਰਦੀ ਹੈ ਜਾਂ ਡੈਥ ਤੋਂ ਬਾਅਦ ਲੱਗੀ ਕਰਨ?
ਨਹੀਂ ਵੀਰੇ, ਜਦੋਂ ਦੀ ਉਹਨਾਂ ਦੀ ਡੈਥ ਹੋਈ ਉਦੋਂ ਦੀ ਕਰਨ ਲੱਗੇ ਨੇ। ਪਹਿਲਾਂ ਤਾਂ ਬਹੁਤ ਲਾਡ ਪਿਆਰ ਕਰਦੇ ਸੀ ਮੈਨੂੰ।
ਫਿਰ ਤੂੰ ਬਰਦਾਸ਼ਤ ਕਿਉਂ ਕਰਦੀ ਇਹ ਚੀਜ਼ਾਂ? ਐਵੇਂ ਬਰਦਾਸ਼ਤ ਨਾ ਕਰਿਆ ਕਰ, ਤੂੰ ਮਾੜਾ ਮੋਟਾ ਮੂਹਰੇ ਬੋਲਿਆ ਕਰ ਇਹਨਾਂ ਦੇ।
ਇਹ ਕਿਹੜਾ ਕਿਸੇ ਇੱਕ ਪਾਸੇ ਮਾਨ ਨੇ ਵੀਰੇ, ਜੇ ਮੂਰੇ ਬੋਲਦੀ ਐ ਫਿਰ ਕਹਿ ਦਿੰਦੀਆਂ ਨੇ ਤੇਰੇ ਬੰਦਾ ਨਹੀਂ ਸਿਰ ਤੇ, ਤੂੰ ਹਲੇ ਵੀ ਬੋਲਣ ਨੂੰ ਮਰਦੀ ਐ। ਮੈਂ ਤਾਂ ਜੇ ਨਾ ਬੋਲਾਂ ਤਾਂ ਵੀ ਮਰ ਗਈ, ਜੇ ਬੋਲਾਂ ਤਾਂ ਤਾਂ ਫਿਰ ਮਰੀ ਗਈ।
ਚੱਲ ਠੀਕ ਹੈ ਭੈਣੇ, ਮੈਂ ਚੱਲਦਾ ਫਿਰ। ਮੈਨੂੰ ਦੱਸੀ ਤੂੰ ਚੰਗਾ ਵੀ ਸੱਸ ਕੀ ਕਹਿੰਦੀ ਤੇਰੀ।
ਕੋਈ ਨਾ ਵੀਰੇ, ਮੈਂ ਵੇਖਦੀ ਆ ਕੀ ਕਹਿੰਦੇ ਨੇ। ਮੈਨੂੰ ਵੀ ਐ ਜੇ ਹੋ ਜਾਊਗਾ, ਮੈਂ ਕਹਿਣ ਜੋਗੀ ਹੋ ਜਾਊਂਗੀ, ਮੈਂ ਮਿਹਨਤ ਦੀ ਕਮਾਈ ਕਰਦੀ ਆ ਨਾਲੇ ਵੀਰੇ ਸੌਰੀ ਮੈਂ ਤਾਂ ਤੁਹਾਨੂੰ ਚਾਹ ਵੀ ਨਹੀਂ ਪਿਆ ਸਕੀ।
ਕੋਈ ਨਾ ਕੋਈ ਨਾ ਉਹ ਨਹੀਂ ਨਹੀਂ, ਚਾਹ ਤਾਂ ਮੈਂ ਤੈਨੂੰ ਪਤਾ ਵੈਸੇ ਵੀ ਨਹੀਂ ਪੀਂਦਾ।
ਵੀਰੇ, ਮੈਂ ਮੇਰੇ ਭਰਾ ਨੂੰ ਫੋਨ ਕਰ ਦੂੰਗੀ ਘਰੇ, ਉਹ ਤੁਹਾਨੂੰ ਪੈਸੇ ਦੇ ਜਾਣਗੇ।
ਅਰੇ ਨਾ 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 ਭੈਣੇ, ਨਾ ਨਾ, ਕੋਈ ਗੱਲ ਨਹੀਂ। ਚੱਲ ਠੀਕ ਹੈ ਭੈਣੇ, ਧਿਆਨ ਰੱਖੀ, ਨਾਲੇ ਨਬੂ ਦਾ ਧਿਆਨ ਰੱਖੀ।
ਠੀਕ ਹੈ ਵੀਰੇ।
ਕਿੰਨੇ ਵਾਰੀ ਫੋਨ ਲਾ ਲਿਆ ਕੁੜੀ ਨੂੰ, ਫੋਨ ਹੀ ਨਹੀਂ ਚੱਕਦੀ ਗੀ, ਪਤਾ ਨਹੀਂ ਕੀ ਗੱਲ ਹੈਗੀ। ਹੈਲੋ।
ਹਾਂ ਮਾਂ।
ਲਵਪ੍ਰੀਤ, ਤੂੰ ਫੋਨ ਹੀ ਨਹੀਂ ਚੱਕਦੀ ਗੀ, ਕਿਹੜੇ ਵੇਲਿਆਂ ਦੀ ਲਾਈ ਜਾਨੀ ਆ ਮੈਂ?
ਮਾਂ, ਉਹਨਾਂ ਨਵੂ ਦੀ ਤਬੀਅਤ ਬਾਹਲੀ ਖਰਾਬ ਹੋ ਗਈ ਸੀਗੀ, ਇਸ ਕਰਕੇ ਤਾਂ ਨਹੀਂ ਚੱਕਿਆ।
ਕੀ ਹੋ ਗਿਆ ਕੁੜੀ ਨੂੰ?
ਪਤਾ ਨਹੀਂ ਕੀ ਊਟ ਪਟਾਂਗ ਜਾ ਖਾ ਲਿਆ ਸੀ। ਬਾਕੀ ਤੁਹਾਨੂੰ ਪਤਾ ਸਾਰਾ ਦਿਨ ਧੁੱਪ 'ਚ ਖੇਡਦੀ ਰਹਿੰਦੀ ਹੈ। ਪਤਾ
ਧਿਆਨ ਰੱਖਿਆ ਕਰ ਪੁੱਤ, ਨਿਆਣੀ ਹੈਗੀ ਆ ਉਹ, ਉਹਨੂੰ ਕੀ ਪਤਾ ਹੁਣ ਵੀ ਕਿਹੜੀ ਚੀਜ਼ ਖਾਣੀ ਆ ਕਿਹੜੀ ਨਹੀਂ ਖਾਣੀ।
ਹੋਰ ਉਹ ਤਾਂ ਆਪਣਾ ਅਰਸ਼ੂ ਮਿਲ ਗਿਆ ਸੀ ਮੈਨੂੰ ਸ਼ੁਕਰ ਹੈ ਉਹਦੀ ਸਾਡੀ ਡਿਸਪੈਂਸਰੀ 'ਚ ਡਿਊਟੀ ਲੱਗੀ ਹੋਈ ਹੈ। ਇਹਨਾਂ ਨੇ ਤਾਂ ਮੈਨੂੰ ਪੈਸੇ ਵੀ ਨਹੀਂ ਦਿੱਤੇ ਹੈਗੇ ਨਾ ਉਹ ਵਿਚਾਰਾ ਪੈਸੇ ਲੈ ਕੇ ਗਿਆ ਹੀ ਮੁੜ ਗਿਆ।
ਅੱਛਾ। ਨਾ ਇਹਨਾਂ ਨੇ ਕੋਈ ਰੁਪਈਆ ਨਹੀਂ ਦਿੱਤਾ ਤੈਨੂੰ ਦਵਾਈ ਦਵਾਉਣ ਵਾਸਤੇ?
ਹੂੰ ਤੁਸੀਂ ਰੁਪਈਏ ਦੀ ਗੱਲ ਕਰਦੇ ਹੋ ਇਹ ਤਾਂ ਮੇਰੇ ਨਾਲ ਤੁਰੀਆਂ ਵੀ ਨਹੀਂ। ਜੇ ਨਾ ਉਹ ਟਾਈਮ ਤੇ ਆਉਂਦਾ ਮੈਨੂੰ ਐਂ ਲੱਗਦਾ ਨਬੂ ਤਾਂ ਮਰ ਹੀ ਜਾਂਦੀ ਅੱਜ।
ਅੱਛਾ ਅੱਛਾ। ਹਾਂ ਐ ਤਾਂ ਮੈਨੂੰ ਪਤਾ ਹੈਗਾ ਵੀ ਅਰਸ਼ੂ ਉੱਥੇ ਲੱਗਿਆ ਹੋਇਆ ਤੁਹਾਡੇ ਉੱਥੇ ਹਸਪਤਾਲ ਦੇ ਵਿੱਚ ਪਿੰਡ ਵਾਲੀ 'ਚ।
ਹੂੰ
ਚੱਲ ਕੋਈ ਨਹੀਂ ਪੁੱਤ ਮੈਂ ਵੀ ਉਹਨੂੰ ਕਹੂੰਗੀ ਠੀਕ ਹੈ ਨਾ ਵੀ ਦਵਾਈ ਬੂਟੀ ਚੱਲ ਤੈਨੂੰ ਦੇ ਦਿਆ ਕਰੂਗਾ ਉੱਥੋਂ ਕੋਈ। ਤੇ ਤੂੰ ਵੀ ਚੱਲ ਕੋਈ ਨਹੀਂ ਜਾ ਕੇ ਲਿਆਇਆ ਕਰ ਉਹਨੂੰ ਮੈਂ ਆਪੇ ਪੈਸੇ ਦੇ ਦਿਆ ਕਰੂੰਗੀ ਪੁੱਤ।
ਹਾਂ ਮਾਂ ਪੈਸੇ ਦੇ ਦਿਓ ਚੰਗਾ ਉਹ ਵਿਚਾਰਾ ਪੈਸੇ ਲਈ ਵੀ ਨਹੀਂ ਮੁੜ ਗਿਆ ਨਾ ਮੈਂ ਤਾਂ ਉਹਨੂੰ ਚਾਹ ਕਰ ਸਕੀ ਵਿਚਾਰੇ ਨੂੰ।
ਕੋਈ ਗੱਲ ਨਹੀਂ ਮੈਂ ਕਹਿ ਦੂੰਗੀ ਉਹਨੂੰ ਬਾਕੀ ਬੁਲਾ ਕੇ ਮੈਂ ਕਹਿ ਦੂੰਗੀ। ਤੇ ਤੂੰ ਕਿਵੇਂ ਠੀਕ ਹੈਗੀ?
ਚੱਲ ਚੱਲ ਠੀਕ ਹੈ ਮਾਂ ਮੈਂ ਬਾਅਦ ਚੋਂ ਕਰੂੰਗੀ ਵਿਹਲੀ ਹੋ ਕੇ ਮੈਂ ਨਵੂ ਨੂੰ ਦੇਖ ਲਾਂ।
ਚੱਲ ਚੰਗਾ ਪੁੱਤ। ਲੈ ਵੇਖ ਲੈ। ਪਤਾ ਨਹੀਂ ਮੇਰੀ ਧੀ ਦੇ ਇੰਨੇ ਮਾੜੇ ਕਰਮ ਰੱਬ ਨੇ ਕਿਉਂ ਲਿਖੇ ਹੈਗੇ। ਐਡੀਆਂ ਚੰਦਰੀਆਂ ਵੀ ਉਹ ਜਵਾਕੜੀ ਦਾ ਕੀ ਕਸੂਰ ਹੈ? ਉਹਨੂੰ ਤਾਂ ਤੁਸੀਂ ਦਵਾਈ ਬੂਟੀ ਦਵਾ ਦਿਓ।
ਮੌਤ ਉਹਨਾਂ ਦੇ ਘਰੇ ਹੋਈ ਐ ਤੇ ਸਿਆਪਾ ਇੱਥੇ ਨਹੀਂ ਮੁੱਕਦਾ।
ਕੀ ਗੱਲ? ਮੈਂ ਹੁਣ ਆਪਦੇ ਘਰੇ ਰੋ ਵੀ ਨਹੀਂ ਸਕਦੀ?
ਰੋ ਤਾਂ ਸਕਦੇ ਹੋ ਪਰ ਇੱਥੇ ਵੀ ਕੁਛ ਨਾ ਕੁਛ ਹੋ ਜਾਊਗਾ ਜਿਹੜੇ ਹਿਸਾਬ ਨਾਲ ਤੁਸੀਂ ਰੋਂਦੇ ਹੋ।
ਅੱਛਾ ਨਾ ਜਿਹੜਾ ਤੇਰਾ ਕਲੇਸ਼ ਪਾਇਆ ਉਹ ਨਹੀਂ ਤੈਨੂੰ ਦੀਂਦਾ।
ਮੈਂ ਕੀ ਕਲੇਸ਼ ਪਾਇਆ?
ਤੇ ਕਲੇਸ਼ ਹੀ ਆ, ਹੋਰ ਕੀ ਹੈਗਾ? ਆਥਾਂ ਤੜਕੇ ਲੱਗ ਜਾਂਦੀ ਆ ਤੂੰ ਬੋਲਣ।
ਮੈਂ ਤਾਂ ਹੀ ਬੋਲੂੰਗੀ। ਉਰੇ ਬਹਿ ਕੇ ਨਾ ਰੋਇਆ ਕਰ ਫਿਰ।
ਤੇ ਹੋਰ ਕਿੱਥੇ ਜਾਵਾਂ? ਮੇਰਾ ਵੀ ਘਰ ਹੈ ਇਹ। ਮੈਂ ਕਿੱਥੇ ਜਾ ਕੇ ਰੋਵਾਂ ਹੋਰ? ਮੇਰੀ ਧੀ ਦੁਖੀ ਐ।
ਤੈਨੂੰ ਤਾਂ ਐ ਹੋ ਰਿਹਾ ਵੀ ਉਰੇ ਵੀ ਕੋਈ ਮਰ ਜੇ।
ਉਹਦਾ ਦੁੱਖ ਤਾਂ ਤੂੰ ਤੈਨੂੰ ਦੇਖਿਆ ਨਹੀਂ ਜਾਂਦਾ ਤੇਰੇ ਤੋਂ।
ਉੱਥੇ ਜਾ ਕੇ ਰੋਲਾ ਉਹਨਾਂ ਦੇ ਘਰੇ। ਮੌਤ ਤਾਂ ਫਿਰ ਉੱਥੇ ਹੋਈ ਹੈ ਨਾ ਉਰੇ ਤਾਂ ਨਹੀਂ ਹੋਈ।
ਨਹੀਂ ਭੈਣੇ ਚੁੱਪ ਕਰ ਜਾ। ਚੁੱਪ ਕਰ ਜਾ ਤੂੰ ਨਾ ਕਲੇਸ਼ ਪਾਇਆ ਕਰ ਹਰ ਵਕਤ।
ਉਹ ਬੱਸ ਵੀ ਕਰੋ। ਹਰ ਵਕਤ ਕਲੇਸ਼ ਪਾਈ ਰੱਖਦੇ ਹੋ ਘਰੇ। ਕਦੇ ਚੁੱਪ ਵੀ ਹੋ ਜਾ ਕਰੋ। 24 ਘੰਟੇ ਘਰ 'ਚ ਕਲੇਸ਼ ਪਾਈ ਰੱਖਦੇ ਹੋ। ਕਦੇ ਚੁੱਪ ਵੀ ਹੋ ਜਾ ਕਰੋ।
ਆਪ ਆਉਂਦੀ ਹੈ ਕਲੇਸ਼ ਤਾਂ। ਮੌਤ ਉੱਥੇ ਹੋਈ ਹੈ ਰੋਂਦੀ ਉਰੇ ਹੈ ਬਹਿ ਕੇ।
ਆ ਤੂੰ ਨਹੀਂ ਨਾ ਬੋਲਦੀ।
ਸਾਰਾ ਦਿਨ ਰੋਂਦੀ ਰਹਿੰਦੀ ਹੈਗੀ।
ਕੱਲੀ ਮਾਂ ਹੀ ਬੋਲਦੀ ਆ।
ਮੈਂ ਤਾਂ ਕੁਛ ਵੀ ਨਹੀਂ ਬੋਲਦੀ। ਰੋਣ ਤਾਂ ਆਹ ਲੱਗ ਰਹੀ ਹੈ, ਰੋਣੇ ਤੋਂ ਸਾਰਾ ਦਿਨ ਨਹੀਂ ਮੁੱਕਦੇ।
ਪਤਾ ਲੱਗ ਜੂ
ਨਹੀਂ ਭਾਈ ਜੇ ਤੈਨੂੰ ਦੁੱਖ ਹੋਵੇ ਨਾ ਤਾਂ ਤੈਨੂੰ ਫੇਰ ਪਤਾ ਲੱਗੇ।
ਉਹ ਮੈਨੂੰ ਗੇਟ ਤੋਂ ਹੀ ਪਤਾ ਲੱਗ ਗਿਆ ਸੀ।
ਮੈਨੂੰ ਪਤਾ ਮੇਰੇ ਕਾਲਜੇ ਨੂੰ ਲੱਗੀ ਹੋਈ ਐ ਮੇਰੀ ਧੀ ਨੂੰ ਕਿੰਨਾ ਦੁੱਖ ਹੈ। ਉਹ ਮੈਨੂੰ ਪਤਾ ਤੁਹਾਨੂੰ ਨਹੀਂ ਪਤਾ। ਤੂੰ ਤਾਂ ਗੱਲਾਂ ਕਰਨ ਵਾਲੀ ਐ
ਫਿਰ ਉੱਥੇ ਜਾ ਕੇ ਰੋਲਿਆ ਕਰ ਉਰੇ ਕੋਈ ਲੋੜ ਨਹੀਂ ਹੈਗੀ ਰੋਣ ਦੀ।
ਰੋਣ ਦੀ ਲੋੜ ਨਹੀਂ ਹੈਗੀ ਇੱਥੇ ਹੀ ਰਹੂੰਗੀ ਮੈਂ।
ਤੜਕੀ ਬਹਿ ਜੂਗੀ ਰੋਣ।
ਮੇਰਾ ਘਰ ਹੈਗਾ।
ਮੇਰਾ ਵੀ ਘਰ ਹੈ ਫਿਰ ਮੈਨੂੰ ਵੀ ਸੁੱਖ ਸ਼ਾਂਤੀ ਚਾਹੀਦੀ ਆਪਦੇ ਘਰੇ।
ਤੇਰੀ ਸੁੱਖ ਸ਼ਾਂਤੀ ਨੂੰ ਮੈਂ ਕੀ ਕਹਿਨੀ ਐ? ਮੈਂ ਤਾਂ ਆਪਦੀ ਧੀ ਦਾ ਦੁੱਖ ਰੋਨੀ ਐ। ਮੈਂ ਤੇਰੀ ਸੁੱਖ ਸ਼ਾਂਤੀ ਨੂੰ ਦੱਸ ਕੀ ਕਰਤਾ?
ਚੱਲ
ਫਿਰ ਹੁਣ ਸਾਰਾ ਦਿਨ ਹੀ ਰੋਈ ਜਾਏਂਗੀ। ਉਹ ਕਿਹੜਾ ਮੁੜ ਕੇ ਆ ਜਾਣਗੇ ਗਏ?
ਉਹ ਚੱਲ ਛੱਡ ਮਾਂ ਇਹਨੇ ਕਿੱਥੇ ਸਮਝਣਾ? ਛੱਡ।
ਮੈਂ ਤਾਂ ਛੱਡ ਦਿੰਨੀ ਆ ਤੂੰ ਵੀ ਸਮਝਾ ਲੈ ਕੁਛ ਮਾੜਾ ਮੋਟਾ ਇਹਨੂੰ। ਮੈਂ ਤਾਂ ਛੱਡ ਦੂੰਗੀ ਕੋਈ ਗੱਲ ਨਹੀਂ। ਮੇਰੇ ਤਾਂ ਧੀ ਦੇ ਜਿਹੇ ਜਿਹੇ ਲੇਖ ਰੱਬ ਨੇ ਲਿਖੇ ਸੀ ਭੋਗੀ ਜਾਂਦੀ ਆ ਉਹ।
ਨਾ ਸਮਝਾਉਣ ਨੂੰ ਮੈਂ ਪੌਲੀਆਂ। ਵੀ ਸਮਝਾਊਗਾ ਮੈਨੂੰ ਇਹ।
ਦੇਖਿਆ ਮੈਂ ਇਹ ਤਾਂ ਜਿੰਨਾ ਤੂੰ ਇਹਦੇ ਨਾਲ ਬੋਲੀ ਜਾਏਂਗੀ ਉਨੀ ਬੋਲੀ ਜਾਊਗੀ।
ਵੇ ਮੈਂ ਮੈਂ ਤਾਂ ਇਹਨੂੰ ਛੇੜਿਆ ਹੀ ਨਹੀਂ, ਮੈਂ ਤਾਂ ਇਹਨੂੰ ਕੁਛ ਕਿਹਾ ਹੀ ਨਹੀਂਗਾ।
ਇਹ ਥੱਕਦੀ ਥੋੜਾ ਕੀ
ਮੈਂ ਤਾਂ ਉਹਦੇ ਨਾਲ ਫੋਨ ਤੇ ਗੱਲ ਕਰਕੇ ਹਟੀ ਆਂ। ਤੈਨੂੰ ਪਤਾ ਉਹ ਕਿੰਨੀ ਦੁਖੀ ਆ, ਉਹ ਉਹਨੂੰ ਪਾਣੀ ਤੱਕ ਨਹੀਂ ਪੁੱਛਦੀਆਂ ਉੱਥੇ। ਕੁੜੀ ਬਿਮਾਰ ਹੋਈ ਪਈ ਹੈਗੀ, ਦਵਾਈ ਵੀ ਨਹੀਂ ਦਵਾਈ ਕੁੜੀ ਨੂੰ।
ਕਿਉਂ, ਕੁੜੀ ਨੂੰ ਕੀ ਹੋਇਆ ਮਾਂ?
ਵੇ ਕੁੜੀ ਬਿਮਾਰ ਹੋਈ ਪਈ ਐ ਛੋਟੀ, ਉਹਨੇ ਕੁਛ ਉਲਟਾ ਸੁਲਟਾ ਖਾ ਲਿਆ ਜਵਾਕੜੀ ਨੇ। ਹੁਣ ਨਿਆਣੀ ਨੂੰ ਕੀ ਪਤਾ ਵੀ ਕਿਹੜੀ ਚੀਜ਼ ਖਾਣੀ ਹੈ ਕਿਹੜੀ ਨਹੀਂ ਖਾਣੀ। ਦਵਾਈ ਤੱਕ ਨਹੀਂ ਉਹਨਾਂ ਨੇ ਦਵਾਈ ਕੀ ਨਾ ਉਹਦੇ ਨਾਲ ਤੁਰੀਆਂ।
ਉਹ ਚੱਲ ਕੋਈ ਨਾ ਮਾਂ, ਠੀਕ ਹੋ ਜੂ, ਤੂੰ ਚਿੰਤਾ ਨਾ ਕਰ। ਹੋਰ ਦੱਸ, ਭੈਣ ਘਰੇ ਠੀਕ ਸੀ?
ਵੇ ਪੁੱਤ, ਉਹ ਕਿੱਥੋਂ ਠੀਕ ਹੋਊਗੀ ਜਦੋਂ ਕੁੜੀ ਬਿਮਾਰ ਪਈ ਹੈਗੀ। ਨਾਲੇ ਮੈਂ ਤੈਨੂੰ ਐ ਕਹਿੰਦੀ ਸੀਗੀ, ਅਰਸ਼ ਦੇ ਨਾ ਪੈਸੇ ਦੇ ਦੀ ਚੰਗਾ, ਥੋੜੇ ਜਿਹੇ ਦੇਣ ਵਾਲੇ ਐ।
ਤੂੰ ਦਵਾਈ ਲੈ ਕੇ ਆਈ ਸੀ ਮਾਂ?
ਨਾ ਪੁੱਤ, ਮੈਂ ਕਾਹਦੀ ਦਵਾਈ ਲੈ ਕੇ ਆਉਣੀ ਹੈਗੀ? ਉਹ ਤਾਂ ਲਵਪ੍ਰੀਤ ਕੇ ਪਿੰਡ ਨਹੀਂ ਲੱਗਿਆ ਹਸਪਤਾਲ 'ਚ ਸਰਕਾਰੀ 'ਚ?
ਅੱਛਾ ਅੱਛਾ।
ਉੱਥੇ ਲਵਪ੍ਰੀਤ ਨੇ ਦਵਾਈ ਦਵਾਈ ਸੀ ਕੁੜੀ ਨੂੰ, ਉਹਨਾਂ ਨੇ ਤਾਂ ਹੁਣ ਪੈਸਾ ਦਿੱਤਾ ਨਹੀਂਗਾ।
ਉਹਦੀ ਸੱਸ ਨੇ?
ਤੇ ਹੋਰ।
ਹਲੇ ਵੀ ਹਟਦੇ ਨਹੀਂ, ਦੇਖ ਲਓ ਕਿਹੋ ਜਿਹੀਆਂ ਗੱਲਾਂ ਕਰਦੇ ਨੇ ਮਾਂ, ਦੇਖ ਲੈ।
ਅੱਛਾ, ਜੇ ਉਹਦੀ ਸੱਸ ਨੇ ਪੈਸੇ ਨਹੀਂ ਦਿੱਤੇ ਹੈਗੇ, ਹੁਣ ਆਪਾਂ ਦੇਵਾਂਗੇ ਪੈਸੇ ਹੈ? ਆਪਾਂ ਉਹਦਾ ਖਰਚਾ ਚੱਕਾਂਗੇ ਹੁਣ। ਉੱਥੇ ਬੈਠੇ ਜੇ ਦਿੱਤੇ ਨੇ ਨਾ ਪੈਸੇ, ਅੱਗ ਲਾ ਦੂੰ ਘਰ ਨੂੰ, ਦੇਖ ਲੈ ਜੇ ਦਿੱਤੇ ਨੇ ਪੈਸੇ।
ਉਹ ਜੱਸੀ ਫੇਰ ਕੀ
ਜੱਸੀ।
ਮੈਥੋਂ ਨਹੀਂ ਖਰਚਾ ਕੁੱਚਾ ਚੱਕਿਆ ਜਾਂਦਾ ਉਹਦਾ।
ਚੁੱਪ ਕਰ ਜਾ ਪੁੱਤ, ਕੀ 150 ਦੀ ਗੱਲ ਐ, ਕਿਹੜਾ ਬਾਹਲੇ ਦੇਣੇ ਆ ਆਪਾਂ ਕੋਈ?
ਉਹਨਾਂ ਦਾ ਹੱਕ ਬਣਦਾ ਦੇਣ ਦਾ ਪੈਸੇ, ਆਪਣਾ ਕੀ ਹੱਕ ਬਣਦਾ ਹੈ? ਉੱਥੇ ਰਹਿੰਦੀ ਹੈ ਉਹ ਉੱਥੇ ਰੋਟੀ ਖਾਂਦੀ ਹੈ ਚਾਹੇ ਭੈਣ ਹੈ, ਉਹੀ ਦੇਣਗੇ ਪੈਸੇ, ਕੋਈ ਦੇਣ ਦਾ ਹੱਕ ਨਹੀਂ ਹੈਗਾ ਆਪਣਾ।
ਉਹ ਫੇਰ ਕੀ ਹੋ ਗਿਆ ਭੈਣ ਆ ਯਾਰ ਮੇਰੀ।
ਕਮਾਲ ਦੀ ਗੱਲ ਹੈਗੀ, ਐਡੀ ਕਿੱਡੀ ਕੀ ਗੱਲ ਹੈਗੀ, 150 ਦੀ ਗੱਲ ਹੈ, ਕੋਈ ਨਹੀਂ ਦੇ ਆਊਗਾ। ਨਾ ਦੇ ਕੇ ਆਈ ਭਾਈ, ਮੇਰੀ ਪੈਨਸ਼ਨ ਚੋਂ ਦੇ ਆਈ ਬਸ, ਮੈਂ ਤੈਨੂੰ ਦੇ ਦੂੰਗੀ, ਉਦੋਂ ਫੜਾਈ।
ਹੁਣ ਤਾਂ ਖੁਸ਼ ਹੈ
ਦੇ ਦੀ ਪੈਨਸ਼ਨ ਚੋਂ।
ਕਲੇਸ਼ ਨਿਬੇੜੋ।
ਹੁਣ ਤਾਂ ਖੁਸ਼ ਆ ਤੂੰ?
ਉਹੀ ਫੜਾ ਦਿਆ ਕਰੀ ਉਹਨੂੰ ਉਹਨੂੰ ਹੀ ਫੜਾਇਆ ਕਰੇਂਗੀ, ਪਤਾ ਹੀ ਹੈ ਇੱਥੇ ਤਾਂ ਕੀ ਫੜਾਏਂਗੀ ਤੂੰ ਪੈਨਸ਼ਨ ਆਪਦੀ।
ਹੁਣ ਤੁਹਾਨੂੰ ਸਾਰਾ ਘਰ-ਬਾਰ ਦੇ ਤਾਂ ਹੋਰ ਕੀ ਦੇਵਾਂ ਮੈਂ ਤੁਹਾਨੂੰ?
ਓ ਯਾਰ ਚੰਗਾ।
ਮੈਂ ਘਰ-ਬਾਰ ਤੁਹਾਡੇ ਕੋਲੇ, ਜ਼ਮੀਨ ਜਾਇਦਾਦ ਤੁਹਾਡੇ ਕੋਲੇ ਹੈਗੀ।
ਫਿਰ ਉਹਨਾਂ ਦਾ ਹੱਕ ਬਣਦਾ, ਉਹੀ ਦੇਣ ਉਹਨੂੰ।
ਇਹਨੂੰ ਫੇਰ ਕਿੱਥੇ
ਜੇ ਉਹੀ ਇੰਨੇ ਚੱਜ ਦੇ ਹੁੰਦੇ ਜੱਸੀ ਜੀ ਚੱਜ ਦੇ ਹੁੰਦੇ ਉਹੀ ਇੰਨੇ, ਤਾਂ ਆਹ ਦਿਨ ਦੇਖਣੇ ਨਹੀਂ ਸੀ ਅਸੀਂ ਜੇ ਉਹੀ ਉਹਨੂੰ ਮੰਨਦੇ ਹੁੰਦੇ ਮਾੜਾ ਮੋਟਾ।
ਉਰੋਂ ਮੰਗਿਆ ਕਰੂਗੀ ਉਰੋਂ ਦਿਆ ਕਰਾਂਗੇ। ਜੇ ਹੁੰਦੇ ਨਾਲੇ ਹੋਰ ਆ। ਕੋਈ ਲੋੜ ਨਹੀਂ ਹੈਗੀ ਪੈਸੇ ਦੇਣ ਦੀ।
ਜਾਂ ਕੰਮ ਕਰ ਲੈ ਯਾਰ ਨਹੀਂ ਦਿੰਦਾ ਜਾ। ਸਾਰਾ ਦਿਨ ਬੋਲੀ ਜਾਊਗੀ, ਟਾਈਮ ਵਾਂਗੂ ਨਹੀਂ ਬੋਲੀ ਜਾਊ ਸਾਰਾ ਦਿਨ, ਪਤਾ ਨੀ ਕੀ ਮਿਲਦਾ ਇਹਨੂੰ।
ਵੇ ਭਾਈ, ਮੈਂ ਤਾਂ ਦੁਖੀ ਕਰ ਲਈ ਹੈਗੀ, ਮੈਂ ਤਾਂ ਕੁੜੀ ਦਾ ਢਿੱਡ ਦੁੱਖ ਵੀ ਆਪਦੇ ਢਿੱਡ 'ਚ ਲੁਕੋਈ ਬੈਠੀ ਹੈਗੀ।
ਉਹ ਕੋਈ ਨਾ ਮਾਂ, ਤੂੰ ਜੱਸੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਤੈਨੂੰ ਪਤਾ ਬੋਲ ਪੜਾਕ ਦੇਗੀ ਆ, ਪਰ ਇਹਦੇ ਵੀ ਦਿਲ 'ਚ ਨਹੀਂ ਕੁਛ ਹੈਗਾ। ਠੀਕ ਹੈ ਨਾ
ਵੀ ਉਹ ਤਾਂ ਮੈਨੂੰ ਪਤਾ ਇਸ ਗੱਲ ਦਾ, ਪਰ ਮੈਨੂੰ ਵੀ ਦੁੱਖ ਆਉਂਦਾਗਾ, ਉਹ ਵੀ ਤਾਂ ਧੀ ਐ ਇਸ ਘਰ ਦੀ। ਜੇ ਆਪਾਂ ਥੋੜਾ ਬਹੁਤਾ ਤੇ ਖਰਚ ਕਰ ਦਿਆਂਗੇ, ਅੱਜ ਉਹ ਆਪਦੇ ਘਰੇ ਦੁਖੀ ਹੈਗੀ ਹੈ, ਉਹਨਾਂ ਨੂੰ ਤਾਂ ਕਹਿਣ ਜੋਗੀ ਹੈ ਨਹੀਂ ਨਾ, ਉਹ ਸੁਣਦੀਆਂ ਉਹਦੀ ਗੱਲ, ਫਿਰ ਕੌਣ ਸੁਣੂਗਾ ਜੇ ਆਪਾਂ ਨਾ ਸੁਣਾਂਗੇ ਤਾਂ?
ਉਹ ਮਾਂ, ਸਮਝਾਇਆ ਤੈਨੂੰ ਮੈਂ ਹੀ ਸੀਗਾ ਵੀ ਭਾਈ ਜੇ ਦੁੱਖ ਦੇ ਸੁੱਖ 'ਚ ਆਪਾਂ ਨਹੀਂ ਖੜਾਂਗੇ ਤਾਂ ਹੋਰ ਕੌਣ ਖੜੂਗਾ, ਪਰ ਨਹੀਂ, ਸਾਰਾ ਦਿਨ ਹੀ ਬੋਲਦੀ ਰਹਿੰਦੀ ਆ
ਕਿੱਥੇ ਤਾਂ ਤੁਸੀਂ ਉਹਦਾ ਜਵਾਕੜੀ ਦਾ ਸਾਥ ਦੇਣਾ ਸੀਗਾ, ਉਹਦੇ ਬਰੋਬਰ ਖੜਨਾ ਸੀ ਤੁਸੀਂ, ਤੇ ਕਿੱਥੇ ਇਹ ਕਲੇਸ਼ ਪਾਈ ਬੈਠੀ ਆਪਣੇ ਨਾਲ।
ਕੋਈ ਨਾ ਮਾਂ, ਮੈਂ ਤਾਂ ਤੇਰੇ ਨਾਲ ਠੀਕ ਆ ਨਾ, ਤੂੰ ਇਹਦੀ ਕੋਈ ਚਿੰਤਾ ਕਰਦੀ ਆ ਜਦੋਂ ਮੈਂ ਤੇਰੇ ਨਾਲ ਸਿੱਧਾਂਗਾ।
ਵੇ ਪੁੱਤ, ਤੂੰ ਤਾਂ ਮੇਰੇ ਨਾਲ ਸਿੱਧਾ ਹੈਗਾ, ਪਰ ਤੇਰੇ ਘਰੇ ਵੀ ਕਲੇਸ਼ ਪੈਂਦਾ ਹੈ, ਉਹਦਾ ਮੈਂ ਕੀ ਕਰਾਂ?
ਕੋਈ ਨਾ, ਮੈਂ ਇਹਨਾਂ ਨੂੰ ਕਰਦਾ ਤੇ ਪੇਕੇ ਫੋਨ, ਉਹ ਆ ਕੇ ਸਮਝਾ ਕੇ ਜਾਣਗੇ ਫਿਰ ਇਹਨੂੰ, ਨਾਲੇ ਪਤਾ
ਕੀ ਸਮਝਾ ਕੇ ਜਾਣਗੇ ਭਾਈ, ਜੇ ਇਹਨੇ ਸਮਝਣਾ ਹੁੰਦਾ ਉਹਦੇ ਦੀ ਸਮਝ ਜਾਂਦੀ, ਇਹ ਨਹੀਂ ਕੁਛ ਸਮਝਦੀ ਗੀ, ਇਹਨੇ ਤਾਂ ਆਪਦੀ ਇੱਕੋ ਹੀ ਰੱਟ ਤੇ ਚੱਲਣਾਗਾ।
ਲੈ ਦੇਖ ਮਹਾਰਾਣੀ ਕਿਵੇਂ ਸੁੱਤੀ ਪਈ ਐ, ਜਮੀ ਇਹ ਸੰਗ ਸ਼ਰਮ ਲਾਤੀ ਇਹਨੇ ਤਾਂ। ਖੜੀ ਹੋ ਨੀ।
ਮਾਂ ਮਾਂ, ਇਹ ਕੀ ਤਰੀਕਾ ਹੋਇਆ ਠਾਉਣ ਦਾ? ਤੁਸੀਂ ਵੈਸੇ ਵੀ ਹੱਥ ਲਾ ਕੇ ਠਾ ਸਕਦੇ ਸੀ ਮੈਨੂੰ।
ਅੱਛਾ, ਮੇਰਾ ਤਾਂ ਤਰੀਕਾ ਹੋਇਆ ਨਾ ਕੋਈ ਨਾ, ਤੇਰਾ ਇਹ ਕੀ ਤਰੀਕਾ ਹੈ? ਆ ਹੁਣ ਤਾਂ ਤੂੰ ਉੱਠੀ ਸੀ, ਘੰਟਾ ਕੰਮ ਕਰਕੇ ਫੇਰ ਸੌਂਗੀ। ਹਲ ਤਾਂ 9 ਵਜੇ ਨੇ, ਵੱਜ ਗਿਆ ਇੱਕ, ਕਹਿੰਦੇ ਚੱਲ 12 ਵੱਜ ਗਏ, ਸੌਂ ਗਿਆ ਬੰਦਾ, ਇਹ ਕੋਈ ਗੱਲ ਬਣੀ?
ਮਾਂ, ਮੈਂ ਸਾਰੀ ਰਾਤ ਨਹੀਂ ਸੁੱਤੀ ਪਤਾ ਹੈ? ਇਸ ਕਰਕੇ ਹੁਣ ਘੰਟਾ ਸੌਂਗੀ। ਨਾਲੇ ਟਾਈਮ ਨਾਲ ਕੀ ਫਰਕ ਪੈਂਦਾ ਹੈ? ਕੰਮ ਨਿਬੇੜ ਤੇ ਮੈਂ ਸਾਰੇ।
ਅੱਛਾ, ਨਾ ਮੈਨੂੰ ਐਂ ਦੱਸ ਨੀ, ਜਿਹੜੀ ਤੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਤੈਨੂੰ ਇਹੋ ਜਿਹਾ ਕਿਹੜਾ ਦੁੱਖ ਲੱਗ ਗਿਆ?
ਕਿਉਂ, ਦੋ ਪੁੱਤ ਵਾਗੇ ਤੁਹਾਡੇ, ਮੇਰੇ ਕੁਛ ਲੱਗਦੇ ਨਹੀਂ ਸੀ?
ਮੇਰੇ ਪੁੱਤਾਂ ਦਾ ਦੁੱਖ ਮੈਨੂੰ ਐ, ਉਹ ਤਾਂ ਮੈਨੂੰ ਪਤਾ ਹੈ, ਤੈਨੂੰ ਦੁੱਖ ਦੱਖ ਨਹੀਂ ਹੈਗਾ ਉਹਨਾਂ ਦਾ। ਜੇ ਤੈਨੂੰ ਦੁੱਖ ਹੁੰਦਾ ਨਾ ਉਹਨਾਂ ਦਾ, ਤੂੰ ਤਾਂ ਅੱਧੀ ਨਾ ਰਹਿੰਦੀ। ਨਹੀਂ ਤੂੰ ਤਾਂ ਦਿਨ ਪਰ ਦਿਨ ਰੰਗ ਕੱਢਦੀ ਆਉਣੀ ਐ।
ਮਾਂ, ਹੁਣ ਮੈਂ ਜਿਉਣਾ ਵੀ ਛੱਡਦਾ? ਮੈਂ ਆਪਦੀ ਧੀ ਦੇ ਸਹਾਰੇ ਜਿਉਣੀ ਆ, ਵੀ ਉਹਦਾ ਕੌਣ ਹੈ ਵਿਚਾਰੀ ਦਾ ਮੇਰੇ ਮਗਰੋਂ?
ਆਹੋ, ਛੱਡ ਦੇ ਜਿਉਣਾ। ਨਾ ਤੈਨੂੰ ਪਤਾ ਨਹੀਂ ਹੈਗਾ, ਸੁਣਿਆ ਨਹੀਂ ਕਿਸੇ ਤੋਂ? ਅੱਗੇ ਨਾ ਰਾਜੇ ਮਹਾਰਾਜਿਆਂ ਦੇ ਜੇ ਕੋਈ ਵਿਧਵਾ ਹੋ ਜਾਂਦੀ ਨਾ, ਚਿਖਾ ਦੇ ਵਿੱਚ ਨਾਲ ਧਰ ਦਿੰਦੇ ਦਿੰਦੇ। ਨਹੀਂ ਤੂੰ ਤਾਂ ਦੋ ਵਾਰੀ ਖੋ ਗਈ, ਦੋ ਬੰਦੇ ਖਾ ਗਈ ਤੂੰ ਤਾਂ।
ਤੁਸੀਂ ਰੱਖ ਦਿੰਦੇ, ਵਧੀਆ ਗੱਲ ਸੀ।
ਨਹੀਂ ਮੈਂ ਤਾਂ ਬਥੇਰੀ ਕਲਾਈ ਸੀ, ਉਹ ਤੇਰੀ ਮਾਂ ਮਸਾਂ ਲੈ ਕੇ ਗਈ ਸੀ ਖਿੱਚ ਕੇ, ਲਾਤੀ ਸੀ ਮੈਂ ਕੋਲੋਂ, ਪਰ ਤੇਰੀ ਮਾਂ ਨੇ ਸ਼ਰਮ ਨਾ ਮੰਨੀ, ਫੇਰ ਸਿੱਟ ਗਈ ਤੈਨੂੰ ਇਹ। ਜਿਆਦੀ ਜ਼ਬਾਨ ਲੜਾਉਂਦੀ ਆ ਕੁਛ ਮੇਰੇ ਨਾਲ ਨਾਲ ਹੁਣ ਬੁੱਥ ਬਣ ਕੇ ਨਾ ਬੈਠ, ਜਾਂ ਤੇਰੀ ਮਾਸੀ ਨੂੰ ਚਾਹ ਦੀ ਘੁੱਟ ਕਰ ਦੇ, ਪੀਂਦੀ ਹੁੰਦੀ ਆ ਉਹ ਆ ਟਾਈਮ।
ਅੱਛਾ, ਬਸ ਇੱਕ ਚਾਹ ਦੀ ਘੁੱਟ ਬਦਲੇ ਤੁਸੀਂ ਮੈਨੂੰ ਐਵੇਂ ਠਾਇਆ, ਉਹ ਵੀ ਇਸ ਗੰਦੇ ਤਰੀਕੇ ਨਾਲ। ਤੁਸੀਂ ਨਹੀਂ ਸੀ ਬਣਾ ਸਕਦੇ, ਦੋ ਜਣੀਆਂ ਫਿਰਦੇ ਹੋ।
ਅੱਛਾ, ਚਾਹ ਮੈਂ ਬਣਾਵਾਂ ਜਾਂ ਮੇਰੀ ਧੀ ਬਣਾਵੇ, ਅਸੀਂ ਤੇਰੇ ਪਿਓ ਦੀਆਂ ਨੌਕਰਾਣੀਆਂ ਨਹੀਂ ਹੈਗੀਆਂ, ਸਮਝ ਗਈ? ਚੁੱਪ ਕਰਕੇ ਚਾਹ ਬਣਾ ਦੇ ਉੱਠ ਕੇ।
ਇਹ ਤੁਹਾਡਾ ਮਾਮਾ ਧੀਆਂ ਦਾ ਚੰਗਾ ਤਰੀਕਾ ਹੈ। ਤੁਸੀਂ ਕਰਦੇ ਹੋ ਗੱਲ, ਮੇਰੇ ਮਰੇ ਹੋਏ ਬਾਪ ਨੂੰ ਵਿੱਚ ਘਸੀੜ ਲੈਣੀ ਹੋ, ਜਿਹਨੂੰ ਤੁਸੀਂ ਹਾਲੇ ਤੱਕ ਵੇਖਿਆ ਨਹੀਂ। ਉਹ ਬੰਦੇ ਨੇ ਤੁਹਾਡਾ ਕੀ ਮਾੜਾ ਕਰਤਾ ਭਲਾ?
ਨਹੀਂ ਐਦੂ ਉੱਤੋਂ ਦੀ ਮਾੜਾ ਕੀ ਕਰੂ, ਜਿਹੜੀ ਤੇਰੇ ਵਰਗੀ ਕਾਲ ਮੂੰਹੀ ਜੰਮ ਕੇ ਸਿੱਟ ਗਿਆ।
ਕੁਛ ਮਰਜ਼ੀ ਹੈ, ਮੈਥੋਂ ਚਾਹ ਨਹੀਂ ਬਣਦੀ, ਮੈਂ ਤੁਹਾਡੀ ਕੋਈ ਗੁਲਾਮ ਨਹੀਂ ਹੈਗੀ, ਆਪੇ ਕਰ ਲਓ ਆਪਣੀ ਚਾਹ।
ਮੇਰੀ ਗੱਲ ਸੁਣਦੀ ਐ? ਜੇ ਚੰਗੀ ਚਾਹੁੰਦੀ ਐ ਨਾ 5 ਮਿੰਟਾਂ 'ਚ ਚਾਹ ਬਣਾ ਕੇ ਲਿਆ ਦੇ ਉੱਥੇ, ਸਮਝ ਗਈ?
ਇਹ ਤਾਂ ਦਿਨ ਬ ਦਿਨ ਸਿਰ 'ਚ ਗਲੀਆਂ ਹੀ ਕਰਦੀਆਂ ਜਾਂਦੀਆਂ ਨੇ। ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ ਨਾ, ਮੈਂ ਨਹੀਂ ਦਬਦੀ, ਆਰਾਮ ਕਰਦੀ ਆ ਮੈਂ ਤਾਂ। ਨਾਲੇ ਉਹ ਮਾਸੀ ਜਿਹੜੀ ਦੀ ਮੈਂ ਕੁਛ ਲੱਗਦੀ ਹੀ ਨਹੀਂ, ਮੈਨੂੰ BANDE KHANI ਤੋਂ ਬਿਨਾਂ ਨਹੀਂ ਬੋਲਦੀ, ਤੁਹਾਡੇ ਮਗਰ ਲੱਗ ਕੇ ਮੈਂ ਉਹਦੇ ਵਾਸਤੇ ਚਾਹ ਕਿਉਂ ਬਣਾਵਾਂ? ਮੈਂ ਤਾਂ ਆਪਣਾ ਆਰਾਮ ਕਰਦੀ ਆ, ਸਾਰੀ ਰਾਤ ਨਹੀਂ ਸੁੱਤੀ।
ਕਿੱਥੇ ਜਾਂਦੇ ਹੋ? ਤਿਆਰ ਹੋਈ ਜਾਂਦੇ ਹੋ?
ਕਿਤੇ ਨਹੀਂ, ਇੱਥੇ ਹੀ ਜਾ ਕੇ ਆਉਣਾ ਥੋੜਾ ਜਿਹਾ।
ਇੱਥੇ ਕਿੱਥੇ?
ਉਹ ਬਸ ਕੋਈ ਕੰਮ ਹੁੰਦੇ ਨੇ।
ਲੈ ਕੰਮ ਵੀ ਤਾਂ ਕੋਈ ਹੋਊਗਾ, ਮੈਥੋਂ ਕੀ ਪੜਦਾ, ਦੱਸ ਦੋ।
ਉਹ ਬਸ ਗਿਆ ਤੇ ਆਇਆ, ਬਸ ਇੱਕ ਮਿੰਟ ਦਾ ਕੰਮ ਆ।
ਦੱਸ ਵੀ ਦੋ ਹੁਣ ਕਿੱਥੇ ਜਾਂਦੇ ਹੋ?
ਓ ਯਾਰ, ਜੇ ਤੈਨੂੰ ਦੱਸਦਾ ਫਿਰ ਤੈਂ ਜਾਣ ਨਹੀਂ ਦੇਣਾ।
ਕਿ ਮੈਂ ਕਿਉਂ ਨਹੀਂ ਜਾਣ ਦੇਣਾ? ਐਨੀ ਵੀ ਮਾੜੀ ਨਹੀਂ ਜੀ ਮੈਂ।
ਚੰਗਾ ਸੁਣ ਲੈ ਫਿਰ ਮੈਂ ਲਵਪ੍ਰੀਤ ਕੋਲ ਜਾ ਰਿਹਾ ਸੀਗਾ, ਨਵੂ ਜਿਆਦਾ ਬਿਮਾਰ ਹੋਈ ਪਈ ਆ।
ਹੂੰ ਮੈਨੂੰ ਪਹਿਲੀ ਪਤਾ ਸੀ ਤੇਰੀ ਕਰਤੂਤ ਦਾ ਵੀ ਲਵਪ੍ਰੀਤ ਕੋਲੇ ਜਾਵੇਂਗਾ।
ਦੇਖ,
ਤੂੰ ਜਾਈ ਉੱਥੇ, ਤੈਨੂੰ ਮੈਂ ਤੋਰਦੀ ਆ।
ਮੈਂ ਪਹਿਲੀ ਕਿਹਾ ਸੀ ਨਾ।
ਜਾਊ ਲਵਪ੍ਰੀਤ ਕੋਲੇ ਇਹ। ਮੈਂ ਉਹਦਾ ਪਰਛਾਵਾਂ ਆਪਣੀਆਂ ਖੁਸ਼ੀਆਂ ਤੇ ਪੈਣ ਨਹੀਂ ਦਿੰਦੀ ਹੈਗੀ, ਸਮਝ ਲੱਗ ਗਈ ਨਾ?
ਮੈਨੂੰ ਪਹਿਲੀ ਪਤਾ ਸੀ। ਯਾਰ ਤੂੰ ਐਂ ਕਿਵੇਂ ਨਹੀਂ ਜਾਣ ਦਿੰਦੀ ਗੀ?
ਮੈਂ ਤਾਂ ਜਾਣ ਨਹੀਂ ਦਿੰਦੀ ਹੈਗੀ।
ਐਂ ਕਿਵੇਂ ਨਹੀਂ ਜਾਣ ਦਿੰਦੀ ਗੀ ਤੇਰੀ ਰੂਪ ਚੱਲੂਗਾ ਸਾਰੇ ਕਿਤੇ।
ਜਾਣ ਨਹੀਂ ਦਿੰਦੀ ਹੈਗੀ। ਆਹੋ, ਮੇਰਾ ਹੀ ਚੱਲੂਗਾ।
ਜੱਸੀ, ਜਾਣ ਦੇ ਤੈਨੂੰ।
ਨਹੀਂ ਜਾਣਾ ਹੈਗਾ ਮੰਮੀ।
ਕਿਉਂ ਕਿਉਂ ਨਹੀਂ ਜਾਣਾਗਾ? ਇਹਦੀ ਭੈਣ ਹੈ, ਨਾਲੇ ਸਾਨੂੰ ਤਾਂ ਇਹ ਦੁੱਖ ਸੁੱਖ ਚ ਜਾਣਾ ਹੀ ਪਊਗਾ, ਤੂੰ ਕਿਵੇਂ ਰੋਕ ਦੇਂਗੀ?
ਮੈਂ ਤਾਂ ਰੋਕੂੰਗੀ। ਪਹਿਲਾਂ ਤਾਂ ਤੁਸੀਂ ਪੰਚਾਇਤਾਂ ਇਕੱਠੀਆਂ ਕਰੀ ਸੀ ਨਾ, ਹੁਣ ਮੈਂ ਕਰੂੰਗੀ ਪੰਚਾਇਤਾਂ ਇਕੱਠੀਆਂ।
ਨਾ ਮੇਰੀ ਗੱਲ ਸੁਣ, ਤੈਨੂੰ ਉਹ ਤੋਂ ਤਕਲੀਫ ਕੀ ਹੈ ਉਹ ਤੋਂ ਹੈ? ਉਹ ਜਵਾਕੜੀ ਦੇਖੀ ਵਿਚਾਰੀ।
ਮੈਨੂੰ ਜਵਾਕੜੀ ਤੋਂ ਤਕਲੀਫ ਨਹੀਂ, ਮੈਨੂੰ ਤੇਰੀ ਭੈਣ ਤੋਂ ਤਕਲੀਫ ਹੈ ਜਿਹੜੀ ਦੋ ਬੰਦੇ ਖਾ ਗਈ।
ਜੱਸੀ, ਮੂੰਹ ਸੰਭਾਲ ਕੇ ਬੋਲ, ਤੂੰ ਹਰ ਰੋਜ਼ ਆਹੀ ਗੱਲਾਂ ਕਰਦੀ ਐ।
ਕੀ ਗੱਲਾਂ ਕਰਦੀਆਂ? ਜਿਹੜਾ ਸੱਚ ਹੈ ਮੈਂ ਤਾਂ ਉਹ ਕਿਹਾ ਹੈ, ਤੇ ਉਹ ਲੁਕਦਾ ਨਹੀਂ।
ਕਮਾਲ ਦੀ ਗੱਲ ਐ, ਹਰ ਰੋਜ਼ ਦਾ ਤੇਰਾ ਇਹੀ ਕੰਮ ਹੋ ਗਿਆ, BANDE KHANI ਬੰਦੇ ਖਾਣੀ। ਜੇ ਪ੍ਰਮਾਤਮਾ ਨੇ ਉਹਦੀ ਕਿਸਮਤ ਮਾੜੀ ਲਿਖਤੀ, ਉਹਦੇ ਵਿੱਚ ਉਹਦਾ ਕੀ ਕਸੂਰ ਹੈ?
ਮੈਨੂੰ ਨਹੀਂ ਪਤਾ ਕਿਹਦਾ ਕਸੂਰ ਹੈ, ਪਰ ਮੇਰੀ ਗੱਲ ਸੁਣ ਲਓ, ਜਾਣਾ ਨਹੀਂ ਤੁਸੀਂ ਨੇ ਉੱਥੇ।
ਯਾਰ ਜਾਊਂਗਾ ਮੈਂ ਤਾਂ, ਕਰ ਲੈ ਕੀ ਕਰਨਾ।
ਐਵੇਂ ਕਿਵੇਂ ਜਾਓਗੇ? ਫਿਰ ਮੈਂ ਉਹਦੇ ਪੇਕੇ ਜਾਨੀ ਆ।
ਜਾ ਭੱਗ ਜਾ ਯਾਰ ਪੇਕੇ, ਤੂੰ ਰੋਜ਼ ਇਹ ਡਰਾਬਾ ਦੇ ਦੇਣੀ ਆ ਤੂੰ ਮੈਨੂੰ।
ਡਰਾਬਾ ਨਹੀਂ ਦਿੰਦੀ, ਸੱਚੀ ਜਾਊਂ।
ਜਾ ਭੱਗ ਜਾ।
ਚੱਲ ਛੱਡ ਪੁੱਤ, ਤੁਸੀਂ ਲੜੋ ਨਾ, ਤੁਸੀਂ ਨਾ ਕਲੇਸ਼ ਪਾਓ, ਮੈਂ ਹੀ ਵਗ ਜਾਨੀ ਆਪਦੀ ਧੀ ਕੋਲੇ।
ਐਵੇਂ ਕਿਵੇਂ ਵਗ ਜਾਓਗੇ ਤੁਸੀਂ ਤੁਸੀਂ ਨੇ ਵੀ ਨਹੀਂ ਜਾਣਾ। ਜੇ ਤੁਸੀਂ ਜਾਓਗੇ ਨਾ, ਉੱਥੇ ਹੀ ਰਹੋਗੇ, ਇੱਥੇ ਵੜਨ ਦੀ ਲੋੜ ਨਹੀਂ।
ਕਮਾਲ ਦੀ ਗੱਲ ਹੈ ਤੇਰੀ ਨਾ, ਤੂੰ ਮੈਨੂੰ ਕਿਵੇਂ ਰੋਕ ਸਕਦੀ ਐ? ਆਪਦੇ ਬੰਦੇ ਨੂੰ ਰੋਕ ਸਕਦੀ ਐ, ਮੈਨੂੰ ਨਹੀਂ। ਮੈਂ ਆਪਦੀ ਧੀ ਕੋਲੇ ਜਾਊਂਗੀ।
ਫਿਰ ਉਹਦੇ ਕੋਲੇ ਖਾ ਲਿਓ ਰੋਟੀਆਂ ਜਾ ਕੇ, ਇੱਥੇ ਨਾ ਵੜਿਓ। ਦੇ ਦੂਗੀ ਨਾਲੇ ਸਾਨੂੰ, ਆਪ ਤਾਂ ਦਵਾਈ ਨਹੀਂ ਦਵਾ ਸਕਦੀ।
ਕਮਾਲ ਦੀ ਗੱਲ ਐ, ਵਾਹ ਜੱਸੀ। ਜੇ ਕਿਤੇ ਅੱਜ ਮੇਰਾ ਜਵਾਈ ਜਿਉਂਦਾ ਹੁੰਦਾ ਨਾ, ਤਾਂ ਮੈਂ ਹਿੱਕ ਥਾਪੜ ਕੇ ਕਹਿੰਦੀ ਵੀ ਹਾਂ, ਮੈਂ ਆਪਦੀ ਧੀ ਕੋਲੇ ਬਹਿ ਕੇ ਰੋਟੀ ਖਾ ਲੂੰਗੀ।
ਨਾਲੇ ਦੇ ਦੂਗੀ ਰੋਟੀ ਸਾਨੂੰ, ਖਾ ਲਿਓ ਉਸੇ ਕੋਲੇ।
ਉਹਦਾ ਤਾਂ ਵਿਚਾਰੀ ਦਾ ਆਪ ਦਾ ਹੀ ਜੀਣਾ ਦੁੱਭਰ ਹੋਇਆ ਪਿਆ, ਮੈਨੂੰ ਕੀ ਦੇਊਗੀ ਉਹ ਰੋਟੀਆਂ?
ਮੇਰੀ ਗੱਲ ਸੁਣੋ, ਐ ਨਾ ਖੜੋ ਪੁੱਤ ਬਣ ਕੇ, ਅੰਦਰ ਬਹਿ ਜਾਓ ਜਾ ਕੇ, ਜਾਣਾ ਨਹੀਂ।
ਉਹ ਨਹੀਂ ਜਾਂਦਾ ਯਾਰ। ਤਾਂ ਨਹੀਂ
ਕਿੱਥੇ ਪਿੱਪਲ ਲੱਗ ਰਹੇ ਨੇ ਦੋਨੇ ਜਾਣੇ, ਲਾਪਰੀ ਤੇ ਲਾਪਰੀ ਸਾਰਾ ਦਿਨ।
ਪੇਪਲ ਤਾਂ ਸਾਨੂੰ ਤੂੰ ਲੱਗੀ ਹੋਈ ਆ, ਅਸੀਂ ਕਾਹਨੂੰ ਲੱਗੇ ਹੋਏ ਆ?
ਬੋਲਦੀ ਆ ਚਬਰ ਚਬਰ। ਸਾਰਾ ਮੂਡ ਖਰਾਬ ਕਰਕੇ ਧਰ ਦੂ।
ਮੈਨੂੰ ਨਹੀਂ ਸਮਝ ਲੱਗਦੀ। ਹੁਣ ਮੈਂ ਇਹਨੂੰ ਕਿਵੇਂ ਸਮਝਾਵਾਂ ਵੀ ਮੇਰੀ ਧੀ ਉੱਥੇ ਇਕੱਲੀ ਐ, ਉਹਦਾ ਕੋਈ ਉੱਥੇ ਹੈ ਨਹੀਂ ਖਿਆਲ ਰੱਖਣ ਨੂੰ। ਪਤਾ ਨਹੀਂ ਜਵਾਕੜੀ ਠੀਕ ਹੋਊਗੀ ਕਿ ਨਾ।
ਉਹ ਮਾਂ, ਗਲਤੀ ਤਾਂ ਮੇਰੀ ਆ ਜਿਹੜਾ ਇਹਨੂੰ ਮੈਂ ਦੱਸਤਾ। ਜੇ ਨਹੀਂ ਦੱਸਦਾ ਚੰਗਾ ਹੁੰਦਾ, ਮੈਂ ਹੀ ਵਗ ਜਾਂਦਾ।
ਪੁੱਤ, ਤੂੰ ਦੱਸਣਾ ਹੀ ਨਹੀਂ ਸੀਗਾ। ਜੇ ਤੂੰ ਜਾਣਾ ਸੀਗਾ ਚੁੱਪ ਕਰਕੇ ਜਾ ਆਉਂਦਾ। ਤੈਨੂੰ ਪਤਾ ਤਾਂ ਹੈ ਵੀ ਇਹ ਕਲੇਸ਼ ਕਰਦੀ ਐ।
ਉਹ ਮਾਂ, ਮੈਨੂੰ ਕੀ ਪਤਾ ਸੀਗਾ? ਆਖੇ ਮੈਨੂੰ ਪੁੱਛੀ ਗਈ, ਪੁੱਛ ਗਈ, ਫਿਰ ਮੈਂ ਦੱਸਤਾ ਵੀ ਭੈਣ ਕੋਲ ਜਾ ਕੇ ਆਉਣਾ।
ਨਾਲੇ ਤੂੰ ਵੀ ਰੋਜ਼ ਹੀ ਕਹਿ ਦਿੰਦਾ ਮੈਂ ਇਹਦੇ ਪੇਕਿਆਂ ਨੂੰ ਫੋਨ ਕਰਦਾ, ਪੇਕਿਆਂ ਨੂੰ ਫੋਨ ਕਰਦਾ। ਅੱਜ ਤੱਕ ਤਾਂ ਇੱਥੋਂ ਫੋਨ ਹੋਇਆ ਤਾਂ ਹੈ ਨਹੀਂ।
ਉਹ ਮਾਂ, ਮੈਂ ਕੰਜਰ ਕਲੇਸ਼ ਤੋਂ ਡਰਦਾ।
ਕੰਜਰ ਕਲੇਸ਼ ਤਾਂ ਰੋਜ਼ ਹੀ ਹੁੰਦਾ, ਫਿਰ ਚੁੱਪ ਕਰਾ ਲੈ ਇਹਨੂੰ ਫਿਰ।
ਆ ਮੈਂ ਪਿੰਡ 'ਚ ਗੱਲਾਂ ਨਹੀਂ ਕਰਵਾਉਣੀਆਂ, ਤਾਂ ਡਰਦਾ ਮੈਂ। ਪਰ ਤਾਂ ਹੀ ਤਾਂ ਕਹਿੰਦੇ ਨੇ ਆ ਤੀਵੇਂ ਦੀ ਮੱਤ ਨਾ ਗੁੱਤ ਪਿੱਛੇ ਹੁੰਦੀ ਆ। ਇਹਨਾਂ ਨੇ ਕਿਹੜਾ ਸ਼ਰਮ ਆਉਂਦੀ ਆ? ਸ਼ਰਮ ਤਾਂ ਸਾਨੂੰ ਆਉਂਦੀ ਨਾ ਜਦੋਂ ਚਾਰ ਬੰਦੇ 'ਚ ਜਾ ਕੇ ਖੜਦੇ ਆ ਉੱਥੇ ਅਸੀਂ।
ਪਿੰਡ 'ਚ ਗੱਲਾਂ ਦਾ ਪੁੱਤ ਫਿਰ ਹੁਣ ਵੀ ਹੋਣਗੀਆਂ ਵੀ ਧੀ ਕੋਲੇ ਜਾ ਕੇ ਉਹਦੀ ਬਾਤ ਨਹੀਂ ਪੁੱਛਦੇ। ਹੁਣ ਕਿਹੜਾ ਲੋਕ ਗੱਲਾਂ ਨਾ ਕਰਨਗੇ ਤੁਹਾਨੂੰ?
ਉਹ ਮਾਂ, ਹੁਣ ਕੀ ਕੀਤਾ ਕੀ ਜਾਵੇ? ਹੁਣ ਤੂੰ ਹੀ ਦੇਖ ਲੈ, ਜੇ ਮੈਂ ਜਾਂਦਾ ਇੱਧਰ ਘਰ ਕੁੱਟਦਾ, ਫਿਰ ਇਹ ਕਲੇਸ਼ ਕਰਦੀ ਆ। ਮੈਂ ਵਗ ਜਾਣਾ ਇਹਦੇ ਉੱਪਰ ਦੀ ਹੋ ਕੇ।
ਚੱਲ ਕੋਈ ਚੱਲ ਕੋਈ ਨਹੀਂ ਪੁੱਤ, ਤੈਨੂੰ ਕੋਈ ਲੋੜ ਨਹੀਂ ਜਾਣ ਦੀ। ਨਾਲੇ ਤੂੰ ਕਿਉਂ ਘਰ ਖਰਾਬ ਕਰਨਾ ਆਪਦਾ? ਉਹਦੀ ਕਿਸਮਤ 'ਚ ਜੋ ਲਿਖਿਆ ਉਹ ਭੋਗੀ ਜਾਂਦੀ ਹੈ।
ਉਹ ਮਾਂ, ਹੁਣ ਦੁੱਖ ਤਾਂ ਮੈਨੂੰ ਵੀ ਹੋ ਰਿਹਾ ਕਿ ਮੇਰੀ ਭੈਣ ਬਹੁਤ ਦੁਖੀ ਆ, ਮੈਥੋਂ ਕਿਹੜਾ ਜਰੀ ਜਾਂਦੀ ਆ।
ਦੁੱਖ ਦਾ ਪੁੱਤ ਹੋ ਗਿਆ, ਤੈਨੂੰ ਵੀ ਇਹ ਦੁੱਖ, ਮੈਨੂੰ ਵੀ ਹੈ, ਪਰ ਇਹਨੂੰ ਨਹੀਂ ਹੈਗਾ। ਜੇ ਇਹਦੇ ਕਿਸੇ ਆਪਦੇ ਨਾਲ ਐ ਹੋਈ ਹੋਵੇ ਨਾ ਤਾਂ ਇਹਨੂੰ ਫੇਰ ਦੁੱਖ ਲੱਗੇ।
ਹਲੇ ਪੇਕੇ ਘਰ ਸੁਖੀ ਆ ਨਾ, ਕੋਈ ਨਾ, ਉਹਨੇ ਥੋੜੀ ਜੀ ਪਰੇਸ਼ਾਨੀ ਫਿਰ ਦੇਖੀ।
ਚੱਲ ਕੋਈ ਨਹੀਂ ਪੁੱਤ, ਤੂੰ ਆਪਦਾ ਘਰ ਵਸਾ, ਰਹਿਣ ਦੇ ਮੇਰੀ ਧੀ ਕੋਲੇ ਜਾਣ ਨੂੰ।
ਉਹ ਮਾਂ, ਦੱਸ ਬੰਦਾ ਕੀ ਕਰੇ? ਜੇ ਘਰ ਵਾਲੀ ਦੀ ਕਰਵਾਉਂਦਾ ਤਾਂ ਮਰਦਾ, ਜੇ ਮਾਂ ਦੀ ਕਰਵਾਉਂਦਾ ਫਿਰ ਕਹਿੰਦੇ ਆ ਤੀਵੀਂ ਪਿੱਛੇ ਲੱਗਿਆ ਹੋਇਆ ਦੱਸ ਬੰਦਾ ਜਾਵੇ ਤਾਂ ਜਾਵੇ ਕਿੱਥੇ? ਸਾਲਾ ਸਮਝ ਹੀ ਨਹੀਂ ਆਉਂਦਾ ਕੀਤਾ ਕੀ ਜਾਵੇ।
ਲੈ ਦੇਖ ਲੈ, ਇੱਥੇ ਪਈ ਪਈ ਉੱਠ ਕੇ ਪਤਾ ਨਹੀਂ ਕਿੱਧਰ ਗਈ ਹੈਗੀ। ਚਾਹ ਦੀ ਘੁੱਟ ਨੂੰ ਕਹਿ ਦੇਵਾਂ ਭਾਈ ਤੇਰੀ ਮਾਸੀ ਨੂੰ ਸੁਭਾਅ ਹੈ ਚਾਹ ਪੀਣ ਦਾ, ਚਾਹ ਦੀ ਘੁੱਟ ਬਣਾ ਦੇ। ਗੌਲ ਦੀ ਨਹੀਂ ਗੱਲ।
ਭੈਣ, ਮੈਨੂੰ ਤਾਂ ਆਪ ਆਦਤ ਜੀ ਬਣੀ ਹੋਈ ਆ ਰੋਟੀ ਤੋਂ ਬਾਅਦ ਚਾਹ ਪੀਣ ਦੀ।
ਨਾ ਮੰਮੀ, ਤੂੰ ਉਹਦੀ ਇੰਨੀ ਸੁਣ ਕੇ ਆ ਗਈ, ਤੂੰ ਰੋਬ ਨਾਲ ਠਾਉਂਦੀ ਉਹਨੂੰ ਵੀ ਚਾਹ ਬਣਾ, ਐਡੀ ਕਿਉਂ ਮਹਾਰਾਣੀ ਆਈ ਐ।
ਨੀ ਕੀ ਕਰਾਂ, ਮੈਨੂੰ ਤਾਂ ਠੋਕ ਠੋਕ ਜਵਾਬ ਦਿੱਤੇ ਨੇ ਉਹਨੇ।
ਕਿਉਂ ਆਪਾਂ ਉਹਦੇ ਘਰੇ ਰਹਿਣਾ ਕਿਉਂ ਆਪਣੇ ਘਰੇ ਰਹਿੰਦੀ ਆ? ਤੂੰ ਮੈਨੂੰ ਤਾਂ ਦੱਸਦੀ, ਮੈਂ ਲਾਉਂਦੀ ਉਹਦੇ ਛਿੱਤਰ।
ਭੈਣ, ਤੂੰ ਇੰਨਾ ਡਰਿਆ ਨਾ ਕਰ। ਅੱਛਾ।
ਨਹੀਂ ਡਰਦੀ ਤਾਂ ਮੈਂ ਕਾਹਨੂੰ ਉਹਦੇ ਤਾਂ ਐਡੀ ਜੀਭ ਲੱਗ ਰਹੀ ਹੈ ਹੁਣ। ਲਾਤਰ ਲਾਤਰ ਬੋਲਦੀ ਐ।
ਫੇਰ ਤੋਰ ਦੇ ਕਿ ਉੱਥੇ ਪੇਕੇ ਜਾ ਕੇ ਚਲਾ ਆਪਣੀ ਜ਼ਬਾਨ ਇੰਨੀ।
ਪਤਾ ਨਹੀਂ ਕਿਹਦੇ ਸਿਰ ਤੇ ਫੰਗ ਮਾਰਦੀ ਇਹ।
ਬਸਰਮੀ ਨਹੀਂ ਆਉਂਦੀ ਹੈਗੀ 20 ਵਾਰੀ ਕਹਿਤਾ ਆਹ ਤਾਂ ਗੱਲ। ਵਿਸ਼ਾਲੀ ਨੇ ਧੱਕੇ ਮਾਰ ਮਾਰ ਕੱਢੀ ਸੀ ਬੇਸ਼ਰਮ।
ਮਾਸੀ ਇੱਕ ਤਾਂ ਹੁੰਦਾ ਬੇਸ਼ਰਮ ਇੱਕ ਹੁੰਦਾ ਮਹਾ ਬੇਸ਼ਰਮ ਤੇ ਉਹਨਾਂ ਚੋਂ ਆ।
ਮਾਸੀ ਜੀ ਚਾਹ।
ਲਿਆ ਪੁੱਤ ਚਾਹ ਤਾਂ ਤਾਂ ਚੱਲ ਬਣਾਤੀ ਤੈਨੂੰ ਤਾਂ ਕੋਈ ਸੀਸ ਦੇਣ ਜੋਗੇ ਵੀ ਨਹੀਂ ਹੈਗੇ। ਅੱਗੇ ਨਾ ਪਿੱਛੇ ਤੇਰਾ ਤਾਂ ਕੁਝ ਵੀ ਨਾ ਰਿਹਾ।
ਆ ਦੇਖ ਲੈ ਆਪਣਾ ਫਰਕ ਪਾਉਣ ਨੂੰ ਫਿਰਦੀ ਆ ਤੇ ਮਾਸੀ ਵਾਸਤੇ ਹੁਣ ਚਾਹ ਬਣਾ ਵੀ ਲਈ।
ਤੇਰੇ ਸਾਹਮਣੇ ਡਰਾਮੇ ਕਰਦੀ ਐ। ਆ ਦੇਖ ਲੈਂਦੀ ਮੈਨੂੰ ਕੀ ਕੀ ਜਵਾਬ ਦੇ ਕੇ ਹਟੀ ਐ ਹੁਣ।
ਭਾਈ ਮੈਨੂੰ ਵੀ ਰਹਿਣੇ ਦਿੰਦੀ ਵਿਸ਼ਾਲੀ ਬਣਾ ਕੇ ਦੇ ਦਿੰਦੀ ਉਹ ਵੀ ਤਾਂ ਇਹ ਕੰਮ ਕਰਦੀ ਹੋਈ ਆ।
ਨਾ ਮੈਨੂੰ ਇੱਕ ਗੱਲ ਦੱਸ ਜੇ ਤੂੰ ਚਾਹ ਬਣਾ ਕੇ ਲਿਆਉਣੀ ਸੀ ਫਿਰ ਮੰਮੀ ਨੂੰ ਠੋਕ ਕੇ ਜਵਾਬ ਕਿਵੇਂ ਦਿੱਤਾ ਸੀ ਤੂੰ?
ਇਹ ਸਵਾਲ ਤੁਸੀਂ ਆਪਣੀ ਮਾਂ ਨੂੰ ਪੁੱਛੋ। ਉਹ ਮੇਰੇ ਪਿਓ ਤੱਕ ਗਏ ਸੀ ਮੈਂ ਤਾਂ ਜਵਾਬ ਦਿੱਤਾ ਸੀ। ਪਹਿਲਾਂ ਕਦੇ ਮੈਂ ਕੰਮ ਨੂੰ ਜਵਾਬ ਦਿੱਤਾ ਹੈ?
ਕਿਉਂ ਜਾਵਾਂ ਨਾ ਤੇਰੇ ਪਿਓ ਤੱਕ? ਤੂੰ ਤਾਂ ਪਹਿਲੀ ਮੜਿੱਕਣ ਲੱਗ ਗਈ। ਮੈਂ ਜੇ ਚਾਹ ਪਾਣੀ ਨੂੰ ਕਹਿ ਵੀ ਦੇ ਮੈਂ ਨਾ ਪਹਿਲੀ ਕਦੇ ਮੈਂ ਤਾਂ ਹੁਣ ਸੁੱਤੀ ਤੀ। ਕਿਉਂ ਬਈ ਰਾਤ ਨੂੰ ਹਲ ਜੋੜਦੀ ਐ ਇਹ? ਕਹਿੰਦੀ ਐ ਕਿ ਮੈਨੂੰ ਤਾਂ ਨੀਂਦ ਨਹੀਂ ਆਈ। ਮੈਨੂੰ ਐ ਤਾਂ ਦੱਸ ਦੇ ਵੀ ਇਹੋ ਜਿਹਾ ਇਹਨੂੰ ਕਿਹੜਾ ਰੋਗ ਲੱਗ ਰਿਹਾ ਜਿਹਦੇ ਕਾਰਨ ਇਹਨੂੰ ਨੀਂਦ ਨਹੀਂ ਆਉਂਦੀ।
ਮਾਸੀ ਜੀ
ਮਾਸੀ ਨੀਂਦ ਤਾਂ ਸਾਨੂੰ ਵੀ ਨਹੀਂ ਆਉਂਦੀ ਹੈਗੀ।
ਖਬਰਾਂ ਕਿਹੜੇ ਸੁਪਨੇ ਲੰਦੀ ਹੋਣੀ ਆ? ਇਹਨੂੰ ਕੀ ਆ? ਇਹਨੇ ਤਾਂ ਦੋ ਪੁੱਤ ਖਾ ਲਏ ਤੇਰੇ। ਹੁਣ ਕੀ ਪਤਾ ਕਿਹਦੇ ਸੁਪਨੇ ਲੰਦੀ ਹੋਣੀ ਆ ਤੀਆ ਹੋਰ ਪੱਟਣਾ ਹੋਣਾ। ਬੰਦੇ ਖਾਣੀ ਤਾਂ ਹੈਗੀ ਆ। ਨਾਲੇ ਕੀ ਫਾਇਦਾ? ਇਹੋ ਜਿਹੇ ਬੰਦੇ ਨਾਲ ਬਹੁਤਾ ਨਹੀਂ ਬੋਲੀਦਾ ਹੁੰਦਾ।
ਮਾਸੀ ਜੀ ਇਹ ਤਾਂ ਹੈ ਜਿਹੋ ਜਿਹੀ ਹੈਗੀਆਂ ਨੇ ਦੋਹੇ ਜਣੀਆਂ। ਤੁਸੀਂ ਤਾਂ ਸਿਆਣੇ ਹੋ। ਬੋਲਣ ਵੇਲੇ ਮਾੜੀ ਮੋਟੀ ਸ਼ਰਮ ਤਾਂ ਮੰਨ ਲਓ। ਤੁਹਾਨੂੰ ਲੱਗਦਾ ਵੀ ਮੈਂ ਤੀਜਾ ਖਸਮ ਭਾਲਦੀ ਆਂ ਆਪਣਾ?
ਹਾਂ ਭਾਈ ਜੇ ਮੈਨੂੰ ਲੱਗਿਆ ਤਾਂ ਹੀ ਮੈਂ ਕਿਹਾ ਏ। ਖੜੀ ਬੋਲੀ ਜਾਂਦੀ ਆ ਉਰੇ।
ਮਾਸੀ ਤੂੰ ਕਿਉਂ ਮੱਥਾ ਮਾਰਿਆ? ਇਹਦੇ ਨਾਲ ਮੱਥਾ ਮਾਰ ਤੂੰ ਕੰਧ 'ਚ ਟੱਕਰਾਂ ਮਾਰ ਲਾ ਵਧੀਆ ਹੀ ਆ। ਇਹ ਤਾਂ ਪੇਕਿਆਂ ਨੂੰ ਛੱਡ ਕੇ ਆਖੇ ਜੀ ਸਾਡੀ ਧੀ ਨੂੰ ਰੱਖ ਲਓ ਵੀ ਅਸੀਂ ਇਹ ਤੋਂ ਗਾਹ ਕਮਾਉਣਾ ਵਿਹਲੀ ਤੋਂ ਇੱਥੇ ਅਨਪੜ੍ਹ ਨੂੰ ਰੱਖੀ ਹੋਈ ਹੈ ਇਹ।
ਮੈਂ ਇੱਥੇ ਵਿਆਹੀ ਹੋਈ ਆ ਮੇਰਾ ਘਰ ਹੈ ਇਹ।
ਕਿਉਂ? ਤੇਰੇ ਗੱਲ ਕਰ ਤੇਰਾ ਕੋਈ ਬੰਦਾ ਹੈਗਾ ਘਰ ਤੇ
ਜਾ ਜਾ ਚਲੀ ਜਾ ਹੋਰ ਨਾ ਮੇਥੋਂ ਖਾ ਲਈ ਹੁਣ ਤੂੰ। ਜ਼ਿਆਦਾ ਹੀ ਬੋਲੀ ਜਾਂਦੀ ਆ ਖੜੀ ਕੁੜੀ ਦੇ ਨਾਲ।
ਇਹ ਤਾਂ ਜਿਹੋ ਜਿਹੀ ਹੈਗੀਆਂ ਸੀ ਹੈਗੀਆਂ ਸੀ
ਆ ਭੈਣ ਵੀ ਕੁਛ ਨਹੀਂ ਬੋਲਦੀ ਹੈਗੀ ਕੁੜੀ ਨੂੰ ਦਬਾ ਦਬਾ ਕੇ ਮਾਰਿਆ ਪਿਆ ਉਹਨੇ।
ਨੀ ਕੀ ਕੀ ਬੋਲਾਂ? ਲਾਤੀ ਸੀ ਗਲੋਂ ਪਰਾਂ। ਇਹਦੀ ਮਾਂ ਫੇਰ ਸਿੱਟ ਗਈ ਉਰੇ ਲਿਆ ਕੇ। ਉਹ ਸਿਆਣਿਆਂ ਦੀ ਕਹਾਵਤ ਭੈਣੇ ਸੱਚੀ ਐ। ਅਗੇ ਮਾਂ ਨੂੰ ਪੁੱਤ ਨਹੀਂ ਲੱਭਦੇ ਇਹਨੂੰ ਕੀ ਤੋੜਾ ਇਹਨੂੰ ਤਾਂ ਹੋਰ ਖਸਮ ਮਿਲ ਜੂ ਕੋਈ।
ਮੈਂ ਤਾਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦੀ ਆ ਜਿਹੜੀ ਮੈਂ ਹਰ ਵਾਰ ਕਹਿਣੀ ਹੁੰਨੀ ਆ। ਇਹਨਾਂ ਦੋਹਾਂ ਨੇ ਤਾਂ ਬਾਰ-ਬਾਰ ਮੇਰੇ ਮੂੰਹ ਚੋਂ ਗੱਲ ਸੁਣ ਲਈ। ਹੁਣ ਮਾਸੀ ਜੀ ਤੁਸੀਂ ਵੀ ਸੁਣ ਲਓ। ਉਹ ਸਭ ਦੇਖਦਾ ਉੱਪਰ ਵਾਲਾ। ਤੇ ਨਾਲੇ ਜਿਹੜਾ ਕੁਝ ਤੁਸੀਂ ਮੇਰੇ ਨਾਲ ਕੀਤਾ ਨਾ ਜੇ ਤੁਹਾਡੇ ਨਾਲ ਨਾ ਬਣਿਆ ਤਾਂ ਤੁਸੀਂ ਮੇਰਾ ਨਾਮ ਬਦਲ ਦਿਓ।
ਮੈਨੂੰ ਇੱਕ ਗੱਲ ਦੱਸ ਨੀ ਬੰਦੇ ਖਾਣ ਨੂੰ ਰੱਬ ਦੇਖਦਾ ਹੈਗਾ। ਜਿਹੜੀ ਆਪਦੇ ਬੰਦੇ ਖਾ ਗਈ ਉਹਨਾਂ ਦਾ ਰੱਬ ਨੂੰ ਵੀ ਤਰਸ ਕਰਦਾ।
ਦੀਦੀ ਰੱਬ ਸੁਣਦਾ ਸੱਚੇ ਬੰਦੇ ਦੀ। ਦਿਲ ਸਾਫ਼ ਹੈ ਮੇਰਾ।
ਨਹੀਂ ਜੇ ਤੇਰਾ ਦਿਲ ਸਾਫ਼ ਹੈ ਫਿਰ ਤੇਰੀ ਸੁਣੀ ਕਿਉਂ ਨਹੀਂ ਰੱਬ ਨੇ? ਤੂੰ ਦੋ ਵਾਰ ਰੰਡੀ ਕਿਉਂ ਹੋਈ?
ਸੱਚ ਸੁਣਨਾ ਕੌੜਾ ਲੱਗਦਾ ਨਾ।
ਜਾ ਜਾ ਚਲੇ ਜਾ, ਨਹੀਂ ਕੁਛ ਹੋਰ ਵੀ ਸੁਣੇਂਗੀ ਇਹਨਾਂ ਤੋਂ।
ਮਾਸੀ, ਇਹਨੂੰ ਤੈਨੂੰ ਬਾਰੀ ਬਾਰੀ ਇੱਕ ਗੱਲ ਕਹਿਣੀ ਹੁੰਦੀ ਆ ਵੀ ਰੱਬ ਦੇਖਦਾ, ਰੱਬ ਦੇਖਦਾ। ਰੱਬ ਇਹ ਨਹੀਂ ਦੇਖਦਾ ਵੀ ਇਹਨੇ ਕਿੰਨੀਆਂ ਮਾੜੀਆਂ ਕੀਤੀਆਂ ਨੇ ਕਿ ਇੱਕ- ਇੱਕ ਮਾਂ ਦੇ ਦੋ ਪੁੱਤ ਖੋਹ ਲਏ ਤੇ ਦੋ ਇੱਕ ਭੈਣ ਦੇ ਦੋ ਭਰਾ।
ਪੁੱਤ, ਬੋਲਣ ਜੋਗੀ ਨਹੀਂ ਰਹੀ ਹੋਈ ਹੈਗੀ, ਕਾਣੀ ਹੋ ਗਈ ਜਾਂ ਦੋ ਦੋ ਬੰਦੇ ਖਾ ਗਈ।
ਬਸ਼ਰਮਾ, ਪੇਕੇ ਤਾਂ ਰੱਖਦੇ ਨਹੀਂ ਹੈਗੇ, ਪਤਾ ਵੀ ਇਸ ਤੋਂ ਬਾਅਦ ਕੋਈ ਟਿਕਾਣਾ ਹੈ ਨਹੀਂ ਰਹਿਣ ਦਾ, ਤਾਂ ਇਹਦੇ ਧੱਕੇ ਨਾਲ ਹੀ ਰਹੀ ਜਾਂਦੀ ਆ।
ਨਾ
ਨਹੀਂ ਵਧੀਆ ਫਾਹਾ ਵੜਤਾ ਸੀ, ਹੁਣ ਦੱਸ ਕੀ ਕਰਾਂ ਮੈਂ
ਮੈਂ ਤਾਂ ਕਿਹਾ ਸੀ ਤੈਨੂੰ ਉਦਣ ਮੰਮੀ ਵੀ ਤੋਰ ਦੇ, ਕੀ ਇਹ ਜ਼ਮੀਨ 'ਚ ਜਿਹੜਾ ਬਣਦਾ ਹਿੱਸਾ ਦੇ ਦੇ ਤੂੰ, ਰੋਜ਼ ਰੋਜ਼ ਦੀ ਲੜਾਈ ਨਾਲ ਤਾਂ ਖਹਿੜਾ ਛੁੱਟ ਜੂਗਾ
ਫੂਕ ਦੰਦੀ ਪਰੇ, ਖਰਚਾ ਦੇ ਕੇ ਤੋਰ ਦਿੰਦੀ, ਉਹ ਕੁੜੀ ਦੇ ਨਾਂ ਲਵਾ ਦਿੰਦੀ ਕਿ ਥੋੜੇ ਬਹੁਤੇ ਪੈਸੇ।
ਨੀ ਕਿੱਥੋਂ ਅੱਧ ਭਾਲਦੇ ਨੇ, ਅੱਧ ਚ ਲਖੀਰ ਮਾਰਨਗੇ ਜ਼ਮੀਨ ਦੀ ਚ।
ਪਤਾ ਨਹੀਂ ਕਿਹੜੇ ਮਾੜੇ ਟਾਈਮ 'ਚ ਕੰਮ ਪਟਾਕੇ ਹੋਈ
ਮੈਂ ਤਾਂ ਕਹਿੰਨੀ ਐਂ ਕਰ ਇਹਨੂੰ ਪਰੇ ਵਿਆਹ ਦੇ।
ਇਹਨੂੰ ਕੌਣ ਲਊਗਾ ਹੁਣ?
ਇਹ ਬਥੇਰੇ ਨੇ ਲੈਣੇ ਵਾਲੇ ਲੋੜਕੂ ਘਰ, ਜਿਨ੍ਹਾਂ ਦੇ ਰੋਟੀ ਨਹੀਂ ਪੱਕਦੀ ਹੈਗੀ ਬਥੇਰਾ ਭੱਜ ਕੇ ਰਿਸ਼ਤਾ ਲੈਣਗੇ ਇਹਦਾ।
ਮਾਸੀ ਮੇਰੀ ਗੱਲ ਤਾਂ ਸੁਣ ਲੈ, ਜਿੰਨੇ ਇਹ 'ਚ ਨਖਰੇ ਨੇ ਨਾ, ਕੋਈ ਨਹੀਂ ਰੱਖਦਾ ਬਾਈ ਆਪਦੇ ਘਰੇ। ਆਪਾਂ ਨੂੰ ਤਾਂ ਦੇਖ ਲੈ, ਆਪਣਾ ਦਿਵਾਲਾ ਕੱਢਿਆ ਪਿਆ ਨੇ।
ਨਾ ਮੈਨੂੰ ਐ ਦੱਸ, ਇਹ ਮੰਨ ਜੂਗੀ?
ਇਹਦੀ ਮਾਂ ਨੂੰ ਬੁਲਾ, ਇਹਦੇ ਭਾਈ ਨੂੰ ਬੁਲਾ, ਉਹਨਾਂ ਨੂੰ ਬੁਲਾ ਕੇ ਕਹਿ ਦੇ ਕਿ ਮੈਂ ਕਿੰਨੀ ਕੁ ਦੇਰ ਬੈਠੀ ਆ, ਕਦੇ ਮੈਂ ਤਾਂ ਆਪਣੀ ਕੁੜੀ ਦੇ ਬਾਹਰ 'ਚ ਵੀ ਜਾ ਕੇ ਬਹਿ ਜਾਊਂਗੀ। ਇਹ ਸਾਂਭ ਲੂਗੀ ਤੈਨੂੰ? ਜੇ ਤੇਰੀਆਂ ਖੜ ਗਈਆਂ, ਇਹਨੇ ਤਾਂ ਹੋਰ ਤੈਨੂੰ ਦੁਖੀ ਕਰਨਾ। ਮੈਂ ਤਾਂ ਕਹਿੰਦੀ ਹਾਂ ਨਿਬੇੜ ਦੇ ਪਰੇ ਇਹਦਾ।
ਨਾ ਮੈਨੂੰ ਐ ਦੱਸ, ਤੇਰੀ ਨਿਗਾਹ 'ਚ ਹੈਗਾ ਕੋਈ?
ਜੇ ਹੈਗਾ ਨਿਗਾਹ 'ਚ ਤਾਂ ਹੀ ਮੈਂ ਤੈਨੂੰ ਕਿਹਾ ਏ। ਇੱਕ ਹੈਗਾ ਮੁੰਡਾ, ਸਾਡੀ ਰਿਸ਼ਤੇਦਾਰੀ 'ਚ ਆ, ਪਰ ਉਮਰ ਉਹਦੀ 45 ਸਾਲ ਆ, ਘਰ ਵਾਲੀ ਮਰੀ ਹੋਈ ਆ, ਉਹਦੇ ਦੋ ਨਿਆਣੇ ਨੇ।
45 ਸਾਲ ਹੋਵੇ, 50 ਹੋਵੇ, ਮੇਰੇ ਤਾਂ ਗਲੋਂ ਲਹੇ ਕੇ ਰਹੇ।
ਉਹੀ ਤਾਂ ਹੈ, ਨਾਲੇ ਆਹ ਕੁੜੀ ਜੀ ਵੀ ਲੈ ਜੂਗੀ ਨਾਲੇ, ਉਹਨਾਂ ਨੇ ਤਾਂ ਸਾਂਭ ਲਾਣੀ ਆ।
ਚੱਲ ਨਾਲੇ ਉਹਦੇ ਨਿਆਣੇ ਸਾਂਭ ਲੂ, ਨਾਲੇ ਇਹਨੂੰ ਸਾਂਭ ਲੂ। ਫਿਰ ਇਹਦੇ ਘਰਦਿਆਂ ਦਾ ਕੀ ਫਾਹਾ ਵੱਢਾਂ ਕਿਵੇਂ ਕਰਾਂ?
ਮੰਮੀ ਮੇਰੀ ਗੱਲ ਸੁਣ
ਤੇਤੋਂ ਨਹੀਂ ਕੁਛ ਹੋਣਾ ਹੈਗਾ, ਤੂੰ ਫੋਨ ਕਰ, ਬੁਲਾ ਇਹਦੀ ਮਾਂ ਨੂੰ ਨਾਲੇ ਭਾਈ ਨੂੰ, ਮੈਂ ਗੱਲ ਕਰਦੀ ਆ ਉਹਨਾਂ ਦੇ ਨਾਲ।
ਫਿਰ ਇਹ ਤਾਂ ਫੋਨ ਲਾ ਕੇ ਉਹਨਾਂ ਨੂੰ ਸਵੇਰੇ ਹੀ ਆ ਜਾਓ ਕਦੇ ਭਾਈ।
ਤੇਤੋਂ ਨਹੀਂ ਕੁਛ ਹੋਣਾ ਹੈਗਾ। ਆਹੋ।
ਮਾਸੀ ਮੇਰੀ ਗੱਲ ਸੁਣ, ਆਪਣੇ ਕੋਲ ਨਾ ਇਹੀ ਇੱਕ ਸਕੀਮ ਆ, ਜਿਹਨੂੰ ਵਿਆਹ ਦਾ ਕਹਾਂਗੇ, ਤੈਨੂੰ ਪਤਾ ਤਾਂ ਹੈ ਮਾਂ, ਤੋਰੇ ਫਿਰਦੇ ਤੈਨੂੰ ਸ਼ੁਰੂ ਤੋਂ ਸ਼ੌਂਕ ਆਗਾ, ਜਦੋਂ ਵਿਆਹ ਦਾ ਨਾਮ ਲੈ ਤਾਂ ਆਪੇ ਛੱਡ ਕੇ ਜਾਊਗੀ।
ਨਾਲੇ ਤੇਰੀ ਜ਼ਮੀਨ ਬਚ ਜੂਗੀ।
ਜ਼ਮੀਨ ਵੀ ਬਚ ਜੂ
ਚਲ ਉਹ ਤਾਂ ਠੀਕ ਹੈ, ਤੇ ਜੇ ਨਾ ਮੰਨੀ ਫੇਰ?
ਮੰਮੀ, ਤੂੰ ਪਹਿਲੇ ਹੀ ਨਾ ਮਾੜਾ ਸੋਚੀ ਜਾਇਆ ਕਰ।
ਮੈਨੂੰ ਤਾਂ ਲੱਗਦਾ ਇਹਦੀ ਸਲਾਹ ਹੀ ਨਹੀਂ।
ਹਾਂ
ਇਹ ਨਹੀਂ ਸਲਾਹ ਕਿਉਂ ਨਹੀਂ, ਮੈਂ ਤਾਂ ਨਾ ਕਹਿਨੀ ਆ ਵੀ ਮੇਰੇ ਮਗਰੋਂ ਲਹੇ ਮੈਨੂੰ
ਇਹਨੂੰ ਆਦਤ ਪਈ ਹੋਈ ਐ, ਇਹਨੂੰ ਆਇਆ ਵੀ ਜਿਹੜੇ ਮੇਰੇ ਦੋ ਪੁੱਤ ਖਾ ਗਈ, ਤੂੰ ਵੀ ਤੈਨੂੰ ਵੀ ਮਾਰ ਦੂਗੀ ਇੱਕ ਦਿਨ ਇਹੋ ਜਿਹੀ ਕਲੈਣੀ।
ਇਹ ਨਹੀਂ ਭੈਣੇ ਨਹੀਂ, ਮੈਂ ਤਾਂ ਨਾ ਜਦ ਤੜਕੇ ਉੱਠ ਕੇ ਮੱਥੇ ਲੱਗਦੀ ਹੈ, ਮੈਨੂੰ ਤਾਂ ਬੁਰੀ ਲੱਗਦੀ ਹੈ। ਮੈਂ ਤਾਂ ਕਹਿੰਦੀ ਲਹੇ ਮੇਰੇ ਕੋਲੋਂ। ਮੈਂ ਤੈਨੂੰ ਪੁੱਛਦੀ ਆ ਵੀ ਜੇ ਨਾ ਮੰਨੀ ਫੇਰ ਕੀ ਕਰਾਂਗੇ?
ਆਪ ਇਹਦੀ ਮਾਂ ਮਨਾਊਗੀ, ਨਹੀਂ ਬਣਾਊਗੀ, ਖੂਹ 'ਚ ਧੱਕਾ ਦੇ ਦਿਓ ਕਿ ਲੈ ਜਾਓ ਆਪਣੀ ਨੂੰ, ਸਾਤੋਂ ਨਹੀਂ ਰੱਖ ਹੁੰਦੀ ਹੈਗੀ।
ਮਾਸੀ ਆ ਮੰਮੀ ਦੀ ਉਦਣ ਦੀ ਗੱਲ ਸੁਣ ਲੈ, ਜਿੱਦਣ ਸਰਪੰਚ ਬੁਲਾਇਆ ਨਾ, ਉਦਣ ਵੀ ਇਹਦੇ ਰੱਖਣ ਨੂੰ ਤਿਆਰ ਇਹੀ ਸੀ ਪਹਿਲਾਂ, ਨਹੀਂ ਉਦਣ ਦੀ ਤੋਰੀ ਹੁੰਦੀ ਅਖੇ ਲੋਕ ਕੀ ਕਹਿਣਗੇ, ਹੁਣ ਲੋਕਾਂ ਨੂੰ ਰੋਕ ਲੈ ਜਾ ਕੇ।
ਜਦ ਪਹਿਲਾਂ ਮਰਿਆ ਤੀ, ਮੈਂ ਇਹਨੂੰ ਕਿਹਾ ਤੀ ਦੂਏ ਦੇ ਸਿਰ ਨਾ ਰੱਖ, ਜਦ ਇਹ ਹਟੀ ਨਹੀਂ ਹੈਗੀ, ਕੋਈ ਗੱਲ ਨਹੀਂ, ਕਹਿੰਦੀ ਠੋਕਰ ਨਹੀਂ ਮਾਰਨੀ। ਆ ਦੇਖ ਲੈ ਹੁਣ।
ਨੀ ਕੀ ਕਰਾਂ? ਉਹੀ ਗੱਲ ਹੈ, ਪੰਜ ਪੰਜ ਪਿੰਡਾਂ ਦੀ ਪੰਚਾਇਤ ਬੈਠੀ ਸੀ।
ਕੁੱਤੇ ਦੋਏ ਗਵਾ ਲਏ ਆਪਣੀ ਇਹਦੇ ਪਿੱਛੇ ਕਾਲੇ ਮੂੰਹ ਵਾਲੇ ਪਿੱਛੇ।
ਬੈਠੀ ਤੀ
ਫਿਰ ਪੰਚਾਇਤ ਤੋਂ ਕੀ ਡਰਦੇ ਆਪਾਂ? ਰਹਿਣਾ ਆਪਣੇ ਘਰੇ ਆ, ਪੰਚਾਇਤ ਦੇ ਘਰੇ ਨਹੀਂ ਜਾ ਕੇ ਰਹਿਣਾ ਹੈਗਾ।
ਵਿਸ਼ਾਲੀ, ਮੇਰੀ ਗੱਲ ਸੁਣ ਪੁੱਤ, ਇਹਨੂੰ ਫੋਨ ਲਾ ਕੇ ਦੇ ਦੇ, ਇਹਦੀ ਮਾਂ ਨੂੰ ਫੋਨ ਕਰੇ, ਕਹਿ ਸਵੇਰੇ ਹੀ ਆ ਜਾਓ। ਚੱਲ ਹੁਣ ਤਾਂ ਕਾਹਨੂੰ ਬੁਲਾਉਣਾ ਸ਼ਾਮ ਨੂੰ।
ਮੇਰੀ ਗੱਲ ਸੁਣ ਲੈ, ਜੇ ਇਹਦੀ ਮਾਂ ਨਾ ਮੰਨੀ ਫੇਰ ਕੀ ਕਰਾਂਗੇ?
ਮੰਨੂਗੀ ਮੰਨੂਗੀ, ਕਾਤੇ ਨਹੀਂ, ਮੈਂ ਕਰੂੰਗੀ ਗੱਲ।
ਉਹ ਤਾਂ ਆਪ ਚਾਹੁੰਦੇ ਨੇ ਵੀ ਸਾਡੀ ਕੁੜੀ ਉੱਥੇ ਦੁਖੀ ਆ, ਕਿਸੇ ਵਧੀਆ ਘਰੇ ਵਸ ਜੇ। ਉਹਨਾਂ ਦੀ ਤਾਂ ਚਾਲਾਂ ਚੱਲਦੀਆਂ ਆਉਂਦੀਆਂ ਨੇ, ਨਹੀਂ ਹੁਣ ਨੂੰ ਇਹ ਨ- ਪਾਪਣਾ ਚੱਕਦੀ।
ਤੇਰੀ ਮਾਂ ਨੂੰ ਵੀ ਜਮਾਂ ਹੀ ਅਕਲ ਨਹੀਂ ਹੈਗੀ।
ਭਈ ਮੈਂ ਤਾਂ ਸਮਝਾ ਸਮਝਾ ਥੱਕ ਗਈ ਮੰਮੀ ਨੂੰ, ਇਹਦੇ ਨਾਲ ਡਰਦੀ ਆ। ਉਦੋਂ ਵੀ ਡਰੀ ਜਾਂਦੀ ਸੀ ਕਿ ਮੈਂ ਤਾਂ ਕਹਿ ਦੂੰਗੀ ਵੀ ਭਾਈ ਰੱਖ ਛੱਡ ਜੋ ਉਹਨੂੰ, ਲੈ ਜੇ ਬਾਹਲਾ ਜ਼ੋਰ ਪਾਉਣ ਲੱਗੇ।
ਕਰਦੇ ਫੋਨ ਤਾਂ ਖਹਿੜਾ ਛੁੱਟਣਾ ਏ, ਨਹੀਂ ਬੈਠੀ ਇੱਥੇ ਖਾਈ ਜਾਈ ਇਹ ਆਹੀ ਤੈਨੂੰ ਮੰਨੀਆਂ ਖਿਲਾਊਗੀ, ਨਾਲੇ ਇੱਕ ਦਿਨ ਤੈਨੂੰ ਵੀ ਮਾਰ ਦੂਗੀ ਕਾਲੇ ਮੂੰਹ ਵਾਲੀ।
ਚਲ ਨਹੀਂ ਕਰ ਦਿੰਨੀ ਆ ਕਰ ਦਿੰਨੀ ਆ ਫੋਨ ਕਰ ਦਿੰਨੀ ਆ
ਕਰ ਦੂੰਗੀ ਫੋਨ, ਵਧੀਆ ਰਹੂਗੀ, ਨਹੀਂ ਭੁਗਤੀ ਜਾ ਮੈਂ ਵੀ ਬਾਹਲਾ ਟਾਈਮ ਨਹੀਂ ਬੈਠੀ ਰਹਿਣਾ।
ਆ ਕੁੜੀ ਨੇ ਵੀ ਜਾਣਾ ਸਹੁਰੇ ਇੱਥੇ ਕਿੰਨੇ ਕੁ ਦਿਨ ਤੇਰੇ ਗੋਡੇ ਨਾਲ ਲਾ ਕੇ ਬੈਠੀ ਰਹੂ ਉਹ।
ਨਹੀਂ ਭੈਣੇ, ਇਹ ਨਿਕਲੇ ਪਰ ਕੁੜੀ ਨੂੰ ਤਾਂ ਮੈਂ ਆਪਦੇ ਕੋਲ ਰੱਖ ਲੂੰਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਬੰਦੇ ਖਾਣੀ ਸੀਰੀਜ਼ ਦੇ ਹੁਣ ਵਾਲੇ ਪਾਰਟਸ ਜਿੰਨੇ ਵੀ ਆਏ ਨੇ, ਤੁਸੀਂ ਸਾਰਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਉਮੀਦ ਕਰਦੀ ਹਾਂ ਇਹ ਵਾਲਾ ਪਾਰਟ ਵੀ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਜਦੋਂ ਆਪਾਂ ਫਰਸਟ ਪਾਰਟ ਪਾਇਆ ਸੀ ਨਾ, ਉਦੋਂ ਤੁਸੀਂ ਸਾਰਿਆਂ ਨੇ ਕਮੈਂਟ ਕੀਤੇ ਸੀ ਕਿ ਇਹ ਜਿਹੀ ਸੀਰੀਜ਼ ਘੱਟ ਬਣਾਇਆ ਕਰੋ, ਰੋਣ ਧੋਣ ਵਾਲੀਆਂ। ਮੈਨੂੰ ਪਤਾ ਹੈ ਤੁਹਾਨੂੰ ਮੈਂ ਰੋਂਦੀ ਚੰਗੀ ਨਹੀਂ ਲੱਗਦੀ, ਅਸੀਂ ਸਾਰੇ ਹੱਸਦੇ ਵਸਦੇ ਹੀ ਤੁਹਾਨੂੰ ਚੰਗੇ ਲੱਗਦੇ ਹਾਂ। ਤੁਸੀਂ ਹਮੇਸ਼ਾ ਇਹੀ ਅਰਦਾਸ ਕਰਦੇ ਹੋ ਕਿ ਅਸੀਂ ਸਾਰੇ ਜਣੇ ਹੱਸਦੇ ਵਸਦੇ ਲ- ਰਹੀਏ। ਸ਼ੁਕਰੀਆ, ਤੁਹਾਡੀ ਇਹ ਗੱਲ ਸਾਨੂੰ ਬਹੁਤ ਪਸੰਦ ਆਈ। ਪਰ ਕੀ ਕਰੀਏ, ਸਟੋਰੀ ਹੀ ਕੁਛ ਇਹੋ ਜਿਹੀ ਸੀਗੀ, ਇਹ ਕਨਸੈਪਟ ਹਾਲੇ ਤੱਕ ਕਿਸੇ ਨੇ ਸੀ- ਨਹੀਂ ਸੀ ਚੱਕਿਆ। ਮੈਂ ਨਾ ਇਹ ਚੀਜ਼ ਆਪਦੀ ਰਿਸ਼ਤੇਦਾਰੀ ਚ ਅੱਖਾਂ ਨਾਲ ਵੇਖੀ ਸੀਗੀ ਕਿ ਜੇ ਕਿਸੇ ਕੁੜੀ ਦੇ ਘਰ ਵਾਲਾ ਮਰ ਜਾਵੇ, ਉਹਨੂੰ ਉਹਦੇ ਸਹੁਰੇ ਨੂੰ ਰੱਖਣਾ ਪੈ ਜੇ ਦੁਬਾਰੇ ਨਾ, ਤਾਂ ਫਿਰ ਇਹ ਚੀਜ਼ਾਂ ਉਹਨੂੰ ਵਿਚਾਰੇ ਨੂੰ ਸੁਣਨ ਨੂੰ ਮਿਲਦੀਆਂ ਨੇ ਵੀ ਤੇਰਾ ਬੰਦਾ ਸੀ, ਤੂੰ ਹੀ ਖਾਦਾ। ਮਤਲਬ ਚਾਹੇ ਇਹ ਚੀਜ਼ਾਂ ਹੁਣ ਅਲੋਪ ਹੋ ਗਈਆਂ, ਪਰ ਫਿਰ ਵੀ ਮੈਨੂੰ ਲੱਗਦਾ 10-20% ਇਹ ਚੀਜ਼ ਹੈਗੀ ਹੈ ਪਿੰਡਾਂ 'ਚ।
ਹੈਗੀਆਂ ਨੇ ਹੈਗੀਆਂ ਨੇ ਪਿੰਡਾਂ 'ਚ ਹਾਂ
ਹਨਾ ਅਸੀਂ ਵੇਖਦੇ ਹਾਂ। ਮੈਨੂੰ ਲੱਗਦਾ ਸੀ ਇਹ ਕਨਸੈਪਟ ਵੀ ਲੋਕਾਂ ਦੇ ਅਮ, ਰੂਬਰੂ ਹੋਣਾ ਚਾਹੀਦਾ ਹੈ। ਤੇ ਮੈਨੂੰ ਕਮੈਂਟ ਵੀ ਬਹੁਤ ਆਏ ਕਿ ਸਾਡੀ ਭਾਬੀ ਵੀ ਸਾਡੇ ਨਾਲ ਐ ਕਰ ਗਈ, ਸਾਡੀ ਨੂੰਹ ਸਾਡੇ ਨਾਲ ਐ ਕਰ ਗਈ। ਹੁੰਦੇ ਨੇ ਵੀਰੇ ਲੋਕ ਜਿਨ੍ਹਾਂ ਨਾਲ ਇਹ ਘਟਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਹੀ ਪਤਾ ਹੁੰਦਾ, ਇਹ ਦੁੱਖ ਦਾ ਸਿਰਫ ਉਹਨਾਂ ਨੂੰ ਪਤਾ ਹੁੰਦਾ ਜਿਹਦੇ ਨਾਲ ਬੀਤਿਆ ਹੁੰਦਾ ਹੈ ਨਾ। ਬਾਕੀ ਇੱਕ ਕਮੈਂਟ ਹੋਰ ਤੁਸੀਂ ਕਰ ਰਹੇ ਸੀ ਕਿ ਜੱਸੀ ਹੱਸ ਰਹੀ ਹੈ। ਉਹ ਹੱਸ ਨਹੀਂ ਸੀ ਰਹੀ, ਉਹ ਰੋਂਦੀ ਐਵੇਂ ਹੁੰਦੀ ਹੈ। ਉਹਦਾ ਰੋਣ ਦਾ ਤਰੀਕਾ ਹੀ ਐਵੇਂ ਹੁੰਦਾ ਅਸਲ 'ਚ, ਠੀਕ ਹੈ। ਤੇ ਬਾਕੀ ਜੀ ਜੇ ਇਹ ਵਾਲਾ ਪਾਰਟ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਲਵਪ੍ਰੀਤ ਕੁਮਾਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਉਣ ਵਾਲੇ ਪਾਰਟਸ ਇਸ ਤੋਂ ਵੀ ਵਧੀਆ ਹੋਣਗੇ। ਦੇਖਦੇ ਹਾਂ ਲਵਪ੍ਰੀਤ ਦੀ ਜ਼ਿੰਦਗੀ 'ਚ ਇਹੋ ਜਿਹਾ ਕੌਣ ਆਉਂਦਾ ਹੈ ਕਿ ਉਹਦੀ ਵੀ ਡੈਥ ਹੋ ਜਾਊਗੀ ਜਾਂ ਫਿਰ ਲਵਪ੍ਰੀਤ ਉਹਦੇ ਨਾਲ ਆਪਣੀ ਜ਼ਿੰਦਗੀ ਨੂੰ ਖੁਸ਼ੀ ਅਹ, ਉਹਦੀ ਨਾਲ ਆਪਦੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰੂਗੀ। ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਆਉਣ ਵਾਲੇ ਪਾਰਟਸ 'ਚ ਮਿਲ ਜਾਣਗੇ ਜੀ। ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ।